ਕਿ ਇਹ ਐਲਾਨ ਲੋਕਾਂ ਨੂੰ ਰਾਹਤ ਦੇਣਗੇ ਜਾਂ ਸਿਰਫ ਉਹੀ ਸਰਕਾਰ ਦੀਆਂ ਪਹਿਲਾਂ ਵਾਲੀਆਂ ਕਮੇਡੀਆਂ ਹੀ ਹੈ ਜਾਂ ਸਿਰਫ ਗੱਲਾਂ 'ਚ ਹੀ ਸਾਰਾ ਕੁਝ?
ਨਹੀਂ, ਸਰਕਾਰ ਅਜੇ ਸੁੱਤੀ ਪਈ ਸੀ। ਇੰਨੇ ਦਿਨ ਟੱਪ ਜਾਣੇ, ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਬਦ ਤੋਂ ਬੱਤਰ ਹੋ ਗਏ ਸੀ, ਘਰ ਤਬਾਹ ਹੋ ਗਏ, 45 ਲਾਸ਼ਾਂ ਤਰ ਗਈਆਂ, ਡੰਗਰ ਪਸ਼ੂ ਸਭ ਕੁਝ ਮਸ਼ੀਨਰੀਆਂ ਤਬਾਹ ਹੋ ਗਿਆ ਤੇ ਕੈਬਨਿਟ ਦੀ ਮੀਟਿੰਗ ਨਾ ਹੋਣਾ, ਸਰਕਾਰ ਨੇ ਇਸ ਨੂੰ ਸੀਰੀਅਸ ਹੀ ਨਹੀਂ ਲਿਆ।
ਜਿਹੜਾ 15,000 ਸੀ ਉਹ ਵੀ ਹਵਾ 'ਚ ਹੀ ਸੀ, ਜਿਹੜਾ ਇਹ 20,000 ਇਹ ਵੀ ਹਵਾ 'ਚ ਹੀ, ਬਸ ਮਿਲੂ 6800 ਹੀ।
ਅੱਜ 20,000 ਲਾਣ ਕੇ ਜੇ ਕਹਿਣਾ ਵੀ ਇਹ ਤਾਂ ਸਭ ਤੋਂ ਵੱਡਾ ਮੁਆਵਜ਼ਾ ਹੈ, ਇਹ ਵੱਖਰਾ ਮੁਆਵਜ਼ਾ ਹੈ, ਉਹਨਾਂ ਨੂੰ ਤਾਂ 80,000 ਲੱਖ ਰੁਪਈਆ ਵੀ ਕਿੱਲੇ ਦਾ ਮਿਲ ਜੇ ਬਈ, ਉਹਨਾਂ ਦਾ ਤਾਂ ਵੀ ਭਰਪਾਈ ਨਹੀਂ ਹੋਈ। ਮਜ਼ਦੂਰਾਂ ਨੂੰ ਤਾਂ ਇਹਨਾਂ ਨੇ ਉਹੀ ਛੱਡਤਾ। ਮੰਡੀਆਂ ਦੇ ਵਿੱਚ ਦਿਹਾੜੀ ਲਾਉਣੀ ਸੀ, ਮੰਡੀਆਂ 'ਚ ਕੰਮ ਕਰਨਾ ਸੀ, ਮੰਡੀਆਂ 'ਚ ਬੋਰੀਆਂ ਚੱਕਣੀਆਂ ਸੀ, ਮੰਡੀਆਂ 'ਚ ਦਾਣੇ ਜੋਖਣੇ ਸੀ, ਉੱਥੇ ਟਰੱਕ ਯੂਨੀਅਨਾਂ ਨੇ ਕੰਮ ਕਰਨਾ ਸੀ, ਉੱਥੇ ਮਜ਼ਦੂਰਾਂ ਦੀ ਦਿਹਾੜੀ ਲੱਗਣੀ ਸੀ, ਝੋਨਾ ਵਢਾਉਣਾ ਸੀ, ਝੋਨਾ ਕਢਾਉਣਾ ਸੀ, ਉਹ ਵੀ ਛੱਡ। ਪੰਜਾਬ ਸਰਕਾਰ ਹਰਿਆਣੇ ਦੇ ਵਿੱਚੋਂ ਟਰਾਲੀਆਂ ਆ ਰਹੀਆਂ ਨੇ ਰਾਸ਼ਨ ਦੀਆਂ, ਉਹਨਾਂ ਨੂੰ ਇੱਥੋਂ ਦੇ ਅਧਿਕਾਰੀ ਰੋਕ ਰਹੇ ਨੇ ਵੀ ਅਸੀਂ ਹਟਵਾਵਾਂਗੇ ਰਾਸ਼ਨ, ਤੁਸੀਂ ਟਰਾਲੀਆਂ ਲਾ ਜਾਓ, ਤੇ ਜਾਂ ਦੇ ਆਮ ਆਦਮੀ ਪਾਰਟੀ ਦਾ ਝੰਡਾ ਲਾ ਰਹੇ ਨੇ ਵੀ ਤੁਸੀਂ ਇੱਕ ਭਾਈਚਾਰੇ ਨੂੰ, ਸਾਂਝ ਨੂੰ ਇੱਕ ਤੋੜ ਰਹੇ ਹੋ।
ਮਾਨ ਸਾਹਿਬ ਦੀ ਤਾਂ ਵੀਡੀਓ ਵਾਇਰਲ ਹੋਈ ਸੀਗੀ, ਕਹਿੰਦੇ ਸੀਗੇ ਵੀ ਸਾਡੇ ਡਿਜ਼ਾਸਟਰ ਮੈਨੇਜਮੈਂਟ ਫੰਡ ਤਾਂ ਸਾਡੇ ਕੋਲ ਪਿਆ ਹੀ ਵਾਧੂ, ਅਸੀਂ ਕਿਉਂ ਮੰਗੀਏ? ਹੁਣ ਉਹ ਕਿੱਧਰ ਗਿਆ?
ਨਹੀਂ, ਉਹ ਫੰਡ ਹੁਣ ਫਿਰ 10 ਦਿਨ ਗਿਆ ਕਿੱਧਰ? ਜਿਹੜਾ 250 ਕਰੋੜ ਜਲ ਵਾਸਤੇ ਰੱਖਿਆ ਉਹ ਕਿੱਧਰ ਗਿਆ? ਅਸੀਂ ਇਹੀ ਆਖਦੇ ਆਂ ਵੀ ਉਹ 250 ਕਰੋੜ ਕਿੱਧਰ ਉੱਡ ਗਿਆ? ਕੋਈ ਸੇਵਨ ਵਾਲੇ ਦੀ, ਕੋਈ ਨਾਲੇ ਦੀ ਕੋਈ ਸਫਾਈ ਨਹੀਂ ਹੋਈ ਯਾਰ, ਉਹ ਕਾਗਜ਼ਾਂ ਦੇ ਵਿੱਚ ਸਫਾਈ ਹੋ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਨਾਲ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਲਈ ਵੱਡੇ ਐਲਾਨ ਕੀਤੇ ਗਏ ਆ, ਮੁਆਵਜ਼ਿਆਂ ਦਾ ਐਲਾਨ ਕੀਤਾ ਗਿਆ, ਹੋਰ ਵੀ ਬਹੁਤ ਸਾਰੇ ਐਲਾਨ ਕੀਤੇ ਗਏ ਆ। ਸਾਡੇ ਨਾਲ ਨੇ ਬਿੱਟੂ ਮੱਲਨ, ਨੌਜਵਾਨ ਕਿਸਾਨ ਆਗੂ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਕਿਵੇਂ ਸਮਝਦੇ ਆ ਕਿ ਇਹ ਐਲਾਨ ਲੋਕਾਂ ਨੂੰ ਰਾਹਤ ਦੇਣਗੇ ਜਾਂ ਸਿਰਫ ਉਹੀ ਸਰਕਾਰ ਦੀਆਂ ਪਹਿਲਾਂ ਵਾਲੀਆਂ ਕਮੇਡੀਆਂ ਹੀ ਆ ਜਾਂ ਸਿਰਫ ਗੱਲਾਂ 'ਚ ਹੀ ਸਾਰਾ ਕੁਝ ਕਰਕੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਕਿਵੇਂ ਦੇਖਦੇ ਹੋ ਜਿਹੜੇ ਐਲਾਨ ਕੀਤੇ ਆ ਵੀ ਐਤਕੀ ਵੀ ਕਮੇਡੀ ਕਰਕੇ ਪੰਜਾਬ ਨਾਲ ਮਾਨ ਸਾਹਿਬ, ਕਿ ਐਤਕੀ ਮਿਲੂ ਰਾਹਤ?
ਨਹੀਂ, ਉਹਦੇ ਚ ਤੁਸੀਂ ਆਪ ਵੇਖੋ ਵੀ ਪੰਜਾਬ ਦੇ ਲੋਕਾਂ ਨੂੰ ਖਣੀ ਐਂ ਲੱਗਦਾ ਹੋਊਗਾ ਵੀ ਇਹਦੇ ਵਿੱਚ ਵੱਖਰਾ ਆ ਗਿਆ, ਵੀ ਵੱਡੇ ਐਲਾਨ ਹੋ ਗਏ। ਇਹਦੇ ਵਿੱਚ ਕੋਈ ਵੀ ਵੱਖਰਾ ਨਹੀਂ ਆਇਆ, ਨਾ ਕੋਈ ਐਡਾ ਵੱਡਾ ਐਲਾਨ ਹੋਇਆ। ਇਹਦੇ ਵਿੱਚ ਜੋ ਪਹਿਲਾਂ ਵਾਲੀਆਂ ਗਾਈਡਲਾਈਨਸ ਸੀ ਸਰਕਾਰ ਦੀਆਂ 2023 ਦੇ ਵਿੱਚ ਜਾਂ ਉਦੋਂ ਪਹਿਲਾਂ ਵੀ, ਉਹ ਜਿਉਂ ਦਾ ਤਿਉਂ ਉਵੇਂ ਹੀ ਹੈ, ਕੋਈ ਇਹਦੇ 'ਚ ਵੱਖਰਾ ਨਹੀਂ ਹੈ। ਇਹ ਲੋਕਾਂ ਦਾ ਪ੍ਰੈਸ਼ਰ ਸੀ, ਜਿਸ ਤਰ੍ਹਾਂ ਲੋਕਾਂ ਨੇ ਪੰਜਾਬ ਦੇ ਲੋਕਾਂ ਦੀ ਆਪ ਹੀ ਰਾਖੀ ਕੀਤੀ, ਉਹ ਲੋਕਾਂ ਨੇ ਆਪਣੀ ਆਪ ਦੀ ਰਾਖੀ ਕੀਤੀ, ਲੋਕਾਂ ਨੇ ਉਹਨਾਂ ਦੀ ਰਾਖੀ ਕੀਤੀ, ਇੱਕ ਭਾਈਚਾਰੇ ਦੀ ਸਾਂਝ ਬਣੀ। ਉਹ ਪ੍ਰੈਸ਼ਰ ਦੇ ਵਿੱਚ ਸਰਕਾਰ ਨੂੰ ਤਾਂ ਮਜਬੂਰ ਹੋਣਾ ਪਿਆ ਬੋਲਣ ਤੇ। ਨਹੀਂ, ਸਰਕਾਰ ਅਜੇ ਸੁੱਤੀ ਪਈ ਸੀ। ਇੰਨੇ ਦਿਨ ਟੱਪ ਜਾਣੇ, ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਬਦ ਤੋਂ ਬੱਤਰ ਹੋ ਗਏ ਸੀ, ਘਰ ਤਬਾਹ ਹੋ ਗਏ, 45 ਲਾਸ਼ਾਂ ਤਰ ਗਈਆਂ, ਡੰਗਰ ਪਸ਼ੂ ਸਭ ਕੁਛ ਮਸ਼ੀਨਰੀਆਂ ਤਬਾਹ ਹੋ ਗਿਆ ਤੇ ਕੈਬਨਿਟ ਦੀ ਮੀਟਿੰਗ ਨਾ ਹੋਣਾ, ਸਰਕਾਰ ਨੇ ਇਸ ਨੂੰ ਸੀਰੀਅਸ ਹੀ ਨਹੀਂ ਲਿਆ ਇਸ ਮਸਲੇ ਨੂੰ। ਤਾਂ ਪਹਿਲੀ ਗੱਲ ਤਾਂ ਤੁਰੰਤ ਕੈਬਨਿਟ ਦੀਆਂ ਮੀਟਿੰਗਾਂ ਹੁੰਦੀਆਂ, ਦੋ ਦੋ ਤਿੰਨ ਤਿੰਨ ਦਿਨਾਂ ਬਾਅਦ ਮੀਟਿੰਗਾਂ ਹੁੰਦੀਆਂ, ਵਿਚਾਰਦੀ ਆ ਸਰਕਾਰ, ਮੁੱਖ ਮੰਤਰੀ ਜਾਂਦਾ ਹੈ, ਖੇਤੀਬਾੜੀ ਮੰਤਰੀ ਜਾਂਦਾ, ਉੱਥੇ ਮੰਤਰੀ ਜਾਂਦੇ, ਪਰ ਨਹੀਂ, ਸਰਕਾਰ ਇਸ ਕੰਮ 'ਚ ਫੇਲ ਹੋਈ ਹੈ। ਇਹਦੇ ਵਿੱਚ 2023 ਦੇ ਵਿੱਚ ਜਿਹੜਾ ਉਤੋਂ ਪਹਿਲਾਂ ਹੜ੍ਹ ਆਏ ਸੀ ਉੱਥੇ, ਉਦੋਂ ਵੀ ਸਰਕਾਰ ਨੇ ਕੀ ਕਿਹਾ ਸੀ ਵੀ ਜਿਸਕਾ ਖੇਤ ਉਸਕਾ ਰੇਤ। ਉਦੋਂ ਵੀ ਇਹ ਗੱਲਾਂ ਪਹਿਲਾਂ ਵੀ ਹੋਇਆ ਸੀ।
ਅੱਛਾ, ਪਹਿਲਾਂ ਵੀ ਐਲਾਨ ਹੋਇਆ ਸੀ।
ਉਦੋਂ ਉਹਨਾਂ ਨੂੰ 1 ਮਹੀਨੇ ਦੀ ਮੋਹਲਤ ਦਿੱਤੀ ਸੀ ਵੀ ਤੁਸੀਂ ਇਹ ਮਿੱਟੀ ਰੇਤਾ ਚੱਕ ਸਕਦੇ ਹੋ। ਅੱਜ ਵੀ ਸਰਕਾਰ ਨੇ ਕਿਹਾ ਵੀ ਜਿਸਕਾ ਖੇਤ ਉਸਕਾ ਰੇਤ, ਸਤੰਬਰ ਤੱਕ ਸਰਕਾਰ ਨੇ ਉਹਨਾਂ ਨੂੰ ਕਿਹਾ ਹੈ। ਪਹਿਲੀ ਗੱਲ ਵੀ ਅਸੀਂ ਇਹ ਆਖਦੇ ਆ ਵੀ ਜਿਸ ਤਰ੍ਹਾਂ ਦੇ ਉੱਥੇ ਹਾਲਾਤ ਬਣੇ ਨੇ, ਮਾੜੇ ਹਾਲਾਤ ਨੇ, ਵੱਧ ਤੋਂ ਬੱਤਰ ਨੇ, ਵੀ ਜਿਸ ਤਰ੍ਹਾਂ 2000 ਪਿੰਡ ਉੱਥੇ ਤਬਾਹ ਹੋਏ ਨੇ, ਕਿ ਇਨਕਮ ਦੇ ਤੌਰ ਤੇ ਵੀ ਉਹ ਤਾਂ ਬਰਬਾਦ ਹੋ ਚੁੱਕੇ ਆ, ਕੀ ਉੱਥੇ ਕੋਈ ਮਿਸਤਰੀ ਲਾਉਣ ਦੇ ਯੋਗ ਹੈ? ਕੀ ਉਹਨਾਂ ਦਾ ਰੇਤ ਵਿਕ ਜੂ? ਕੀ ਜਦੋਂ ਉਹ ਆਪਣੇ ਰੇਤ ਵਾਹਣਾਂ ਨੂੰ ਪੱਧਰ ਕਰਨਗੇ, ਕੀ ਉਹ ਮਿੱਟੀ ਚੱਕ ਕੇ ਉਹਦਾ ਟਿੱਬਾ ਲਾ ਲੈਣਗੇ, ਆਪਦੀ ਜ਼ਮੀਨ ਨੂੰ ਵਾਹੀਕ ਕਰ ਲੈਣਗੇ? ਉਸ ਤੋਂ ਬਾਅਦ ਜਦੋਂ ਸੜਕਾਂ ਟੁੱਟੀਆਂ, ਸਕੂਲ ਟੁੱਟੇ ਆ, ਸਾਰਾ ਇਹ ਚੀਜ਼ਾਂ, ਘਰ ਤਬਾਹ ਹੋਏ ਆ, ਵੀ ਜਿਸ ਤਰ੍ਹਾਂ ਉਹ 2000 ਪਿੰਡ ਪ੍ਰਭਾਵਿਤ ਹੋਇਆ ਹੜ੍ਹਾਂ ਤੋਂ, ਉਸ ਨੂੰ ਦੇਖਦੇ ਹੋਏ ਕੀ ਉਹਨਾਂ ਦਾ ਤੁਰੰਤ ਉਹ ਉੱਥੇ ਯੋਗ ਹੈ ਵੀ ਰੇਤ ਉਹਨਾਂ ਦਾ ਵਿਕ ਸਕਦਾ, ਜਾਂ ਵੀ ਉਹ ਰੇਤ ਨੂੰ ਉਹ ਠੇਕੇ ਤੇ ਲਾ ਸਕਦੇ ਆ, ਜਾਂ ਉਹ ਟਰਾਲੀਆਂ ਭਰ ਕੇ ਬਾਹਰ ਵੇਚ ਸਕਦੇ ਆ? ਇਹ ਚੀਜ਼ਾਂ ਜੇ ਸਰਕਾਰ ਨੇ ਕੋਈ ਕਲੀਅਰ ਨਹੀਂ ਕੀਤਾ। ਦੂਜੀ ਗੱਲ, ਸਤੰਬਰ ਤਾਂ ਆ ਗਿਆ, ਉਦੋਂ 1 ਮਹੀਨਾ ਸੀ, ਹੁਣ ਤੂੰ 2 ਮਹੀਨੇ ਲਾ ਲਾ, 3 ਲਾ ਲਾ, ਸਤੰਬਰ ਤਾਂ ਚੱਲੀ ਜਾਂਦਾ। ਜਿਹੜਾ ਇਹਨਾਂ ਦੀ ਗਾਈਡਲਾਈਨਸ ਹੈ, ਮੈਂ ਉਹਨਾਂ ਦੀ ਕਹਿ ਰਿਹਾ ਵੀ ਇਹਨਾਂ ਨੇ ਮਹੀਨਾ ਕਹਿਤਾ ਜਾਂ 2 ਮਹੀਨੇ ਕਹਿਤੇ, ਤੇ ਉਹ 2 ਮਹੀਨੇ ਤਾਂ ਪਾਣੀ ਨਹੀਂ ਸੁੱਕਣਾ ਜੇ, ਜਾਂ 3, ਜਾਂ ਇਸ ਤੇ ਸਰਕਾਰ ਆਪਣਾ ਕਲੀਅਰ ਕਰਦੀ ਬਿਆਨ ਵੀ ਇਹਨਾਂ ਨੂੰ ਖੁੱਲ੍ਹਾ ਟਾਈਮ ਹੈ ਵੀ ਇਹ ਟਿੱਬਾ ਲਾ ਸਕਦੇ ਆ, ਟਿੱਬਾ ਲਾ ਕੇ ਇਹ ਜਦੋਂ ਜਿੰਨਾ ਚਿਰ ਉਹ ਰੇਤ ਵਿਕਦਾ ਨੀਗਾ ਉਨਾ ਚਿਰ ਇਹ ਆਪਦਾ ਵੇਚ ਸਕਦੇ ਆ, ਇਹਨਾਂ ਨੂੰ ਕੋਈ ਰੋਕ ਨਹੀਂ ਹੋਊਗੀ। ਇਹ ਨਾ ਹੋਵੇ ਕੱਲ੍ਹ ਨੂੰ ਉਹਨਾਂ ਤੇ ਛਾਪੇਮਾਰੀ ਸ਼ੁਰੂ ਹੋ ਜੇ। ਫਿਰ ਇਹ ਨਹੀਂ ਜ਼ਰੂਰੀ ਨਹੀਂ ਵੀ ਹਰ ਇੱਕ ਦੇ ਵਾਹਣ 'ਚ ਹੀ ਰੇਤਾ ਹੈ, ਕਈਆਂ ਨੂੰ ਤਾਂ ਉੱਥੇ ਮਿੱਟ ਪਾਉਣਾ ਪਊਗਾ, ਜਿਨ੍ਹਾਂ ਦੇ ਵਾਹਣ ਟੋਏ ਪੈ ਗਏ, ਜਿਨ੍ਹਾਂ ਦਾ ਮਿੱਟ ਨਿਕਲ ਗਿਆ, ਤੇ ਕਈਆਂ ਦੇ ਵਾਹਣਾਂ 'ਚੋਂ ਰੋੜ ਨਿਕਲ ਆਏ ਹੋਣੇ ਆ। ਇਹ ਜ਼ਰੂਰੀ ਤਾਂ ਨਹੀਂ ਵੀ ਸਾਰਿਆਂ ਨੂੰ ਰੇਤੀ ਨਿਕਲ ਆਈ ਹੈ, ਹੋ ਸਕਦਾ ਟਾਵਿਆਂ ਦੇ ਹੋਵੇ, ਹੋ ਸਕਦਾ ਉਦੋਂ ਜ਼ਿਆਦਿਆਂ ਦੇ ਹੋਵੇ, ਹੋ ਸਕਦਾ ਉਦੋਂ ਘੱਟ ਦੇ ਹੋਵੇ। ਇਹ ਚੀਜ਼ਾਂ ਸਾਰੀਆਂ ਕਲੀਅਰ ਕਰਨ ਵਾਲੀਆਂ। ਫਿਰ ਦੂਜੀ ਗੱਲ, ਜਿਹੜਾ ਰੇਤੀ ਵੀ ਪਿਓਰ ਨਹੀਂ ਹੋਣੀ, ਇਹ ਸਾਰੀਆਂ ਸੋਚਣ ਵਾਲੀ ਗੱਲ ਹੈ ਨਾ।
ਵੀ ਪਿਓਰ ਨਹੀਂ ਹੋਣੀ,
ਆਪਾਂ ਇਕੱਲਾ ਐਂ ਕਹਿ ਦਈਏ ਵੀ ਰੇਤ ਨਿਕਲਿਆ ਆ, ਠੀਕ ਆ, ਉਹਨਾਂ ਦਾ ਗੁਜ਼ਾਰਾ ਹੋ ਜਾਊਗਾ, ਉਹ ਵੇਚ ਲੈਣਗੇ, ਉਹਨਾਂ ਲਈ ਕੋਈ ਟਾਈਮ, ਕੱਲ੍ਹ ਨੂੰ ਤੁਹਾਡੇ ਉੱਥੇ ਛਾਪੇਮਾਰੀ ਸ਼ੁਰੂ ਕਰ ਦਿੰਦੇ ਆ, ਸਾਡੇ ਕਿਸਾਨ ਨੂੰ ਤਾਂ ਉਹਦੀ ਰੋਕ ਲੈਂਦੇ ਜਦੋਂ ਟਰਾਲੀ ਲੈ ਕੇ ਜਾਂਦਾ। ਅੱਛਾ, ਦੂਜੀ ਗੱਲ, ਜਿਹੜਾ ਸਰਕਾਰ ਨੇ 20,000 ਰੁਪਇਆ ਐਲਾਨਿਆ।
ਉਸ ਤੋਂ ਪਹਿਲਾਂ 15,000 ਹੁੰਦਾ ਸੀ, ਚੰਨੀ ਜਾਂਦਾ ਜਾਂਦਾ 17 ਕਰ ਗਿਆ, ਇਹਨਾਂ ਨੇ ਆ ਕੇ 15 ਕਰਤਾ। ਉਹਦਾ ਮੁਆਵਜ਼ਾ ਪਿਛਲੀ ਵਾਰ ਉਹਨਾਂ ਨੂੰ 6800 ਰੁਪਈਆ ਮਿਲਿਆ, 8200 ਰੁਪਈਆ ਉਹਨਾਂ ਨੂੰ ਨਹੀਂ ਮਿਲਿਆ। ਅੱਛਾ, ਉਸ ਤੋਂ ਬਾਅਦ ਅੱਜ ਕੀ ਹੋਇਆ? ਅੱਜ 20,000 ਹੋਇਆ। ਇਹਨਾਂ ਦੇ ਗਾਈਡਲਾਈਨ ਮੁਤਾਬਕ ਜੇ 6800 ਰੁਪਈਆ ਦਿੱਤਾ ਜਾਊਗਾ ਤਾਂ ਫਿਰ ਇਹ 13,200 ਰੁਪਈਆ ਸਰਕਾਰ ਜਿਹੜਾ ਬਜਟ ਆ ਉਹ ਕਿੱਥੋਂ ਲਿਆਊ? ਉਹ ਵੀ ਲੋਕਾਂ ਨੂੰ ਦੱਸਣਾ ਤਾਂ ਪਊਗਾ ਨਾ। ਕੀ ਇਹ ਗੱਲਾਂ ਨਾਲ ਕੜਾਹ ਤਾਂ ਨਹੀਂ ਨਾ ਬਣ ਰਿਹਾ।
ਇਹ ਸਿਰਫ ਮੰਨ ਲਓ ਜਿਹੜਾ 15,000 ਸੀ ਉਹ ਵੀ ਹਵਾ 'ਚ ਹੀ ਸੀ, ਜਿਹੜਾ ਇਹ 20,000 ਇਹ ਵੀ ਹਵਾ 'ਚ ਹੀ, ਬਸ ਮਿਲੂ 6800 ਹੀ।
ਬਿਲਕੁਲ 6800 ਮਿਲਿਆ, 15 ਉਹਨਾਂ ਨੂੰ ਮਿਲਿਆ ਹੀ ਨਹੀਂ, ਕਿਸੇ ਨੂੰ ਵੀ ਨਹੀਂ ਮਿਲਿਆ 15। 100% ਵਾਲਿਆਂ ਨੂੰ ਵੀ 15 ਨਹੀਂ ਮਿਲਿਆ। ਇੱਥੇ ਨਰਮੇ ਦੀ ਬਰਬਾਦੀ ਹੋਈ ਸੀ ਮੁਕਤਸਰ ਜ਼ਿਲ੍ਹੇ 'ਚ, 100% ਵਾਲਿਆਂ ਨੂੰ ਦਿੱਤਾ ਹੀ ਨਹੀਂ। ਇੱਥੇ ਵੀ 6800, 5300, 5500, 5000, 6800 ਤੋਂ ਭਾਵੇਂ ਘਟਾ ਭਾਵੇਂ ਦੇਣ, ਵਧਾ ਨਹੀਂ, ਵਧਾਉਂਦੇ ਨਹੀਂ, ਤੇ ਉਹ ਵੀ ਉੱਡ ਗਏ ਸੀਗੇ। ਤੇ ਅੱਜ 20,000 ਲਾਣ ਕੇ ਜੇ ਕਹਿਣਾ ਵੀ ਇਹ ਤਾਂ ਸਭ ਤੋਂ ਵੱਡਾ ਮੁਆਵਜ਼ਾ ਹੈ, ਇਹ ਵੱਖਰਾ ਮੁਆਵਜ਼ਾ ਹੈ, ਉਹਨਾਂ ਨੂੰ ਤਾਂ 80,000 ਲੱਖ ਰੁਪਈਆ ਵੀ ਕਿੱਲੇ ਦਾ ਮਿਲ ਜੇ ਬਾਈ, ਉਹਨਾਂ ਦਾ ਤਾਂ ਵੀ ਭਰਪਾਈ ਨਹੀਂ ਹੋਣੀ। ਠੀਕ ਹੈ, ਉਹ ਸਰਕਾਰ 13,200 ਰੁਪਈਆ ਕਿੱਥੋਂ ਲਿਆਊ? ਫਿਰ ਇਹਨਾਂ ਨੇ ਕਿਹਾ ਵੀ ਬੈਂਕਾਂ ਦਾ ਵੀ ਅਸੀਂ ਬੈਂਕਾਂ 'ਚ ਤੁਸੀਂ 6 ਮਹੀਨੇ ਕਿਸ਼ਤ ਨਾ ਭਰੋ। ਪਹਿਲੀ ਗੱਲ ਤਾਂ 6 ਮਹੀਨੇ ਉੱਤੇ ਫਸਲ ਹੀ ਨਹੀਂ ਬੀਜੀ ਜਾਣੀ ਕੋਈ। ਮੈਨੂੰ ਤਾਂ ਲੱਗਦਾ ਅੱਜ ਕੱਲ੍ਹ ਨੂੰ ਵਾਹਣ ਕਈਆਂ ਦੇ ਸੈੱਟ ਹੋਣਗੇ, ਉਹ ਵੀ ਪੰਜਾਬ ਦੇ ਲੋਕਾਂ ਦੀ ਮਦਦ ਨਾਲ। ਅਜੇ 2-3 ਮਹੀਨੇ ਬੱਤਰ ਨਹੀਂ ਆਉਂਦੇ, 2-3 ਮਹੀਨੇ ਮਿੱਟ ਚੱਕੀ ਦਾ ਨਹੀਂ, ਮਹੀਨਾ ਬੀਜੀ ਦਾ ਨਹੀਂ। ਇਹ ਕਹੀ ਜਾਂਦੇ ਹਾਂ ਆਪਾਂ ਕਣਕ, ਕਣਕ ਦਾ ਜਦੋਂ ਸਮਾਂ ਨਿਕਲ ਗਿਆ ਉੱਥੇ ਫਿਰ ਹੋਰ ਫਸਲ ਬੀਜਣੀ ਪਊ। ਕੀ ਉਹ 6 ਮਹੀਨਿਆਂ ਬਾਅਦ ਮਾਰਚ, ਫਰਵਰੀ, ਅਪ੍ਰੈਲ ਦੇ ਵਿੱਚ ਉਹ ਇੰਨੀ ਉਹਨਾਂ 'ਚ ਸਮਰੱਥਾ ਹੈ ਵੀ ਉਹ ਬੈਂਕ ਦੀ ਕਿਸ਼ਤ ਉਤਾਰ ਦੇਣਗੇ?
ਨਾਲੇ ਉਹ ਇਲਾਕਾ ਹੀ ਬਹੁਤ ਵੱਡਾ ਪੀੜਤ ਹੈ, ਉਹ 'ਚ ਇੰਨਾ ਕਿੱਥੋਂ ਮਸ਼ੀਨਰੀ ਆਊਗੀ, ਇੰਨੇ ਕਿੱਥੇ ਪੱਧਰ ਹੋ ਜਾਊਗਾ, ਇੱਕਦਮ ਥੋੜ੍ਹੀ ਪੱਧਰ ਹੋ।
ਬਿਲਕੁਲ ਵੀਰੇ, ਇਸ ਚੀਜ਼ ਨੂੰ ਸਮਾਂ ਲੱਗੂਗਾ, ਆਉਂਦਾ ਅੱਜ ਕੱਲ੍ਹ ਆਊਗਾ, ਇੱਕ ਸਾਲ ਬਿਲਕੁਲ ਲੱਗੂਗਾ, ਉੱਪਰ ਵਾਲਾ ਜੇ ਕਿਰਪਾ ਰੱਖੇ ਤਾਂ। ਅੱਛਾ, ਦੂਜੀ ਗੱਲ ਇਹਨਾਂ ਨੇ ਕਿਹਾ ਹੈ, ਅੱਛਾ ਬੈਂਕ ਨੂੰ ਇਹ ਕੀ ਇਹਨਾਂ ਨੇ ਕਿਹਾ ਵੀ ਜਿਹੜਾ ਕਿਸਾਨ ਨੂੰ ਨਵੇਂ ਨਵੇਂ ਸਿਰੋਂ ਬੈਂਕ ਨਾਲ ਕੋਈ ਲੈਣ ਦੇਣ ਕਰਨਾ, ਉਹਨਾਂ ਨੂੰ ਨਵਾਂ ਪੈਸਾ ਚਾਹੀਦਾ, ਕੀ ਬੈਂਕ ਉਹਨਾਂ ਨੂੰ ਦੇਊ? ਇਹ ਸਰਕਾਰ ਨੇ ਕੋਈ ਕਲੀਅਰ ਕੀਤਾ? ਇਹਦੇ ਬਾਰੇ ਕੋਈ ਕਲੀਅਰ ਨਹੀਂ ਕੀਤਾ। ਫਿਰ ਦੂਜੀ ਗੱਲ, ਸਰਕਾਰ ਦੀ ਗਾਈਡਲਾਈਨ ਦੇ ਵਿੱਚ ਜਿਹੜਾ 5 ਕਿੱਲਿਆਂ ਤੱਕ ਹੁੰਦਾ, ਇਹਨਾਂ ਨੇ ਪੰਜਾਂ ਤੱਕ ਦਿੰਦੇ ਆ ਵੀ 5 ਕਿੱਲਿਆਂ ਤੱਕ ਹੈ ਭਾਈ ਮੁਆਵਜ਼ਾ, ਕੀ 5 ਕਿੱਲਿਆਂ ਤੱਕ ਹੀ ਦੇਣਗੇ? 6, 7, 8, 10, 12, 14, 15, 18, 20, 25 ਵਾਲਾ ਉਹ ਕਿੱਧਰ ਜਾਊ? ਇਹ ਵੀ ਸਰਕਾਰ ਨੇ ਕਲੀਅਰ ਨਹੀਂ ਕੀਤਾ।
ਜਿੰਨੇ ਵੱਧ ਕਿੱਲੇ ਓਨਾ ਵੱਧ ਨੁਕਸਾਨ।
ਬਿਲਕੁਲ ਬਿਲਕੁਲ। ਦੂਜਿਆਂ ਦਾ ਕੀ ਹੋਊ? ਕੀ ਸਰਕਾਰ ਪੰਜਾਂ ਤੱਕ ਦੇਊ? ਇਹ ਵੀ ਸਰਕਾਰ ਨੇ ਕੋਈ ਕਲੀਅਰ ਨਹੀਂ ਕੀਤਾ। ਅੱਛਾ, ਤੀਜਾ ਇਹਨਾਂ ਨੇ ਕੋਈ ਮਜ਼ਦੂਰਾਂ ਬਾਰੇ ਨਹੀਂ ਕਲੀਅਰ ਕੀਤਾ ਵੀ ਜਿਹੜੇ ਉੱਥੇ ਮਜ਼ਦੂਰ ਹੈ ਜਿਨ੍ਹਾਂ ਨੇ ਮੰਡੀਆਂ ਦੇ ਵਿੱਚ ਦਿਹਾੜੀ ਲਾਉਣੀ ਸੀ, ਮਜ਼ਦੂਰਾਂ ਨੂੰ ਤਾਂ ਇਹਨਾਂ ਨੇ ਉਹੀ ਛੱਡਤਾ। ਮੰਡੀਆਂ ਦੇ ਵਿੱਚ ਦਿਹਾੜੀ ਲਾਉਣੀ ਸੀ, ਮੰਡੀਆਂ 'ਚ ਕੰਮ ਕਰਨਾ ਸੀ, ਮੰਡੀਆਂ 'ਚ ਬੋਰੀਆਂ ਚੱਕਣੀਆਂ ਸੀ, ਮੰਡੀਆਂ 'ਚ ਦਾਣੇ ਜੋਖਣੇ ਸੀ, ਉੱਥੇ ਟਰੱਕ ਯੂਨੀਅਨਾਂ ਨੇ ਕੰਮ ਕਰਨਾ ਸੀ, ਉੱਥੇ ਮਜ਼ਦੂਰਾਂ ਦੀ ਦਿਹਾੜੀ ਲੱਗਣੀ ਸੀ, ਝੋਨਾ ਵਢਾਉਣਾ ਸੀ, ਝੋਨਾ ਕਢਾਉਣਾ ਸੀ, ਉਹ ਵੀ ਛੱਡਤੇ। ਤੀਜਾ ਜਿਹੜਾ ਮਿਸਤਰੀ ਭਾਈਚਾਰਾ ਹੈ, ਜਿਹੜੇ ਬੇਜ਼ਮੀਨੇ ਆ ਜਾਂਦੇ, ਉਹ ਵੀ ਭਾਈਚਾਰੇ ਦੇ ਮਜ਼ਦੂਰਾਂ ਦੇ ਵਿੱਚ ਆ ਜਾਂਦੇ ਆ ਕਿਸਾਨਾਂ 'ਚ, ਜਿਨ੍ਹਾਂ ਦਾ ਮਸ਼ੀਨਾਂ ਲਈਆਂ ਹੁੰਦੀਆਂ, ਲੋਨ ਤੇ ਕਰਾਈਆਂ ਹੁੰਦੀਆਂ, ਕਿਸ਼ਤਾਂ ਉਤਾਰਨੀਆਂ ਹੁੰਦੀਆਂ ਵੀ ਅਸੀਂ ਆਪਦਾ ਸੀਜ਼ਨ ਲਾਵਾਂਗੇ। ਨਾ ਤਾਂ ਉਹਨਾਂ ਦੀ ਮਸ਼ੀਨਰੀ ਰਹੀ ਹੈ ਚਲਾਉਣ ਵਾਲੀ, ਨਾ ਉੱਥੇ ਰਕਬਾ ਰਿਹਾ ਚਲਾਉਣ ਨੂੰ। ਵੀ ਉਹਨਾਂ ਬਾਰੇ ਕੁਛ ਸੋਚਿਆ? ਜਿਹੜੇ ਪ੍ਰਾਈਵੇਟ ਨੌਕਰੀਆਂ ਕਰ ਰਹੇ ਸੀ ਨੌਜਵਾਨ, ਉਹ ਰੁਜ਼ਗਾਰ ਪੱਖੋਂ ਰਹਿ ਗਏ, ਉਹਨਾਂ ਬਾਰੇ ਸੋਚਿਆ? ਜਿਹੜੇ ਉੱਥੇ ਟਰੱਕ ਯੂਨੀਅਨ ਵਾਲੇ ਭਰਾ ਸੀਗੇ, ਜਿਹੜੇ ਬਿਨਾਂ ਜ਼ਮੀਨੇ ਹੁੰਦੇ ਆ, ਉਹਨਾਂ ਬਾਰੇ
ਜਿਵੇਂ ਟਰੱਕਾਂ ਦਾ, ਮੋਟਰਸਾਈਕਲਾਂ ਦੇ ਬਹੁਤ ਸਾਰੇ ਲੋਕਾਂ ਨੇ ਲੋਨ ਲੈ ਲੈ ਕੇ ਕੀਤੇ ਹੋਏ, ਉਹਨਾਂ ਦੀਆਂ ਕਿਸ਼ਤਾਂ ਦਾ।
ਜਿਹੜੇ ਬਣ ਕੇ ਬਿਨ ਜ਼ਮੀਨੇ ਪ੍ਰਭਾਵਿਤ ਲੋਕ ਨੇ, ਉਹਨਾਂ ਬਾਰੇ ਕੀ ਸੋਚਿਆ? ਮੈਂ ਮੇਨ ਗੱਲ ਇੱਥੇ ਲਿਆ ਦਿਆਂ, ਬਿਨ ਜ਼ਮੀਨੇ ਕਿਸਾਨ ਜਿਨ੍ਹਾਂ ਨੇ ਆਪਦੀ ਮਿਹਨਤ ਕਰਕੇ ਖਾਣਾ ਸੀ, ਉਹਨਾਂ ਬਾਰੇ ਕੀ ਸੋਚਿਆ? ਮਜ਼ਦੂਰਾਂ ਬਾਰੇ ਕੀ ਸੋਚਿਆ ਵੀ ਜਿਨ੍ਹਾਂ ਨੇ ਉੱਥੇ ਮਿਹਨਤ ਕਰਕੇ ਕੁਝ ਖਾਣਾ ਸੀਗਾ, ਜੇ ਉਹ ਦਾਣੇ ਹੁੰਦੇ ਉਹਨਾਂ ਨੇ ਉੱਥੇ ਵੱਢਣੇ ਸੀ, ਕੱਢਣੇ ਸੀ, ਤੇ ਉਹਨਾਂ ਦੇ ਤਾਂ ਘਰ ਵੀ ਢਹਿ ਗਏ ਬਾਈ, ਉਹਨਾਂ ਦੇ ਤਾਂ ਘਰ ਵੀ ਢਹਿ ਗਏ, ਤੇ ਉਹ ਮਜ਼ਦੂਰ ਆ ਤੇ ਦਿਹਾੜੀ ਲੱਗਣੀ ਸੀ, ਉਹਨਾਂ ਬਾਰੇ ਸਰਕਾਰ ਨੇ ਕੀ ਸੋਚਿਆ? ਤੇ ਉਹ ਦਿਹਾੜੀ ਲਾ ਕੇ ਉਹਨਾਂ ਨੇ ਕਮਾ ਕੇ ਲਿਆਉਣਾ ਸੀ, ਤੇ ਅੱਜ ਤਾਂ ਉੱਥੇ ਬਾਈ ਕੰਮ ਕਰਨ ਨੂੰ ਜਗ੍ਹਾ ਹੀ ਹੈ ਨਹੀਂ, ਰਕਬਾ ਤਬਾਹ ਹੋ ਗਿਆ ਤੇ ਅਜੇ ਫਸਲ ਬੀਜਣ ਦੇ ਆਸਾਰ ਨਹੀਂ, ਤੇ ਉਹ ਮਜ਼ਦੂਰ ਖਾਣਗੇ ਕਿੱਥੋਂ? ਉਹਨਾਂ ਬਾਰੇ ਕੀ ਸੋਚਿਆ ਸਰਕਾਰ ਨੇ? ਇਹਦੇ ਬਾਰੇ ਵੀ ਮਾਨ ਸਾਹਿਬ ਦੱਸ ਦੇਣ। ਇੱਕ ਪੱਲਾ ਝਾੜਿਆ ਸਰਕਾਰ ਨੇ, ਹੋਰ ਇਹਦੇ ਵਿੱਚੋਂ ਸਰਕਾਰ ਨੇ ਕੁਛ ਨਹੀਂ ਕੱਢਿਆਗਾ। ਜੇ ਅਸੀਂ ਕਹੀਏ ਮਜ਼ਦੂਰਾਂ ਨੂੰ ਖੁੱਲ੍ਹਾ ਛੱਡਤਾ, ਮਿਸਤਰੀ ਭਾਈਚਾਰਾ ਜਿਹੜਾ ਇਹਨੇ ਸੀਜ਼ਨ ਲਾਉਣਾ ਸੀ, ਆਪਦੀਆਂ ਮਸ਼ੀਨਾਂ ਕਿਸੇ ਨੇ ਲਈਆਂ ਹੁੰਦੀਆਂ, ਜ਼ਰੂਰੀ ਨਹੀਂ ਮਤਲਬ ਕਿ ਹੋਰ ਵੀ ਬਥੇਰੇ ਹੁੰਦੇ ਆ ਲੋਨ ਤੇ ਚੱਲਦਾ ਬਈ ਯਾਰ ਚੱਲ ਸੀਜ਼ਨ ਲਾਵਾਂਗੇ, ਕਮਾ ਕੇ ਆਪਾਂ ਪੈਸੇ ਦੇ ਦਿਆਂਗੇ। ਉਹ ਸੀਜ਼ਨ ਪ੍ਰਭਾਵਿਤ ਹੋ ਗਏ, ਕੀ ਬੈਂਕਾਂ ਵਾਲੇ ਉਹਨਾਂ ਕੋਲ ਗੇੜੇ ਮਾਰਨਗੇ ਵੀ ਪੈਸੇ ਭਰੋ? ਕੀ ਉਹਨਾਂ ਨੂੰ ਦੁਬਾਰਾ ਤੋਂ ਬੈਂਕ ਲੋਨ ਦੇ ਸਕੂਗੀ? ਕੀ ਬੈਂਕ ਨੂੰ ਇਹ ਸਰਕਾਰ ਇਸ ਲਈ ਤਿਆਰ ਹੈ? ਕਿ ਜਿਹੜੇ ਮਜ਼ਦੂਰਾਂ ਦੀ ਦਿਹਾੜੀ ਨਹੀਂ ਲੱਗਦੀ, ਉਹਨਾਂ ਦਾ ਸਰਕਾਰ ਨੇ ਕੀ ਕੀਤਾ? ਅਜੇ ਤੱਕ ਉਹਨਾਂ ਦੇ ਘਰ-ਬਾਰ ਤਬਾਹ ਹੋ ਗਏ, ਉਹ ਕਿਵੇਂ ਪਾਉਣਗੇ? ਅਗਲੀ ਗੱਲ, ਜਿਹੜੇ ਨਰੇਗਾ ਮਰੇਗਾ ਹੈ, ਉਹਨਾਂ ਦਾ 100 ਦਿਨ ਦੀ ਦਿਹਾੜੀ ਚੱਲਦੀ ਹੈ, 100 ਦਿਨ ਮਤਲਬ ਕਿ ਕੰਮ ਸਾਲ ਦੇ ਵਿੱਚ ਚੱਲਣਾ ਹੈ। 100 ਦੇ ਵਿੱਚੋਂ ਜਿਹੜਾ ਐਵਰੇਜ ਕੰਮ ਚੱਲ ਰਿਹਾ ਉਹ ਸਿਰਫ 38 ਦਿਨ ਚੱਲ ਰਿਹਾ। ਇੱਕ ਸਰਕਾਰ ਨੇ ਚਿੱਠੀ ਲਿਖਣੀ ਸੀ ਸੈਂਟਰ ਸਰਕਾਰ ਨੂੰ ਵੀ ਭਾਈ ਇਹ ਇਸ ਮਤਲਬ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕੰਮ ਦੀ ਘਾਟ ਰਹੇਗੀ, ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋ ਚੁੱਕਿਆ, 100 ਦਿਨ ਤੋਂ 150 ਦਿਨ ਇਹਦਾ ਕੰਮ ਕੀਤਾ ਜਾਵੇ। ਬਾਈ ਇਹ ਚਿੱਠੀ ਤੇ ਕੀ ਜ਼ੋਰ ਲੱਗਣਾ ਸੀ? ਸਰਕਾਰ ਸੈਂਟਰ ਨੂੰ ਚਿੱਠੀ ਨਹੀਂ ਲਿਖ ਸਕੀ ਨਰੇਗਾ ਦੇ ਤੌਰ ਤੇ ਵੀ ਇਹਨਾਂ ਦਾ ਕੰਮ 100 ਤੋਂ 150 ਦਿਨ ਵਧਾ ਦਿੱਤਾ ਜਾਵੇ, ਤੇ ਐਵਰੇਜ 150 ਤਾਂ ਕੀ ਕਹਿਣਾ ਇਹਨਾਂ ਨੇ ਤਾਂ 100 ਦਿਨ ਨਹੀਂ ਪੂਰਾ ਕਰਾ ਰਹੇ, ਉਹਨਾਂ ਦਾ ਐਵਰੇਜ ਮੁਤਾਬਕ 38 ਦਿਨ ਚੱਲ ਰਹੇ ਨੇ।
ਮਜ਼ਦੂਰ ਜਥੇਬੰਦੀਆਂ ਤੇ ਵੀ ਸੰਘਰਸ਼ ਕਰੀ ਜਾਂਦੇ, ਸਾਡਾ ਰੋਕਣ ਨੂੰ ਫਿਰਦੇ ਆ, ਕੰਮ ਹੀ ਰੋਕਣ ਨੂੰ ਫਿਰਦੇ।
ਮੈਂ ਉਹੀ ਆਖ ਰਿਹਾ ਹਾਂ ਵੀ ਇੱਕ ਚਿੱਠੀ ਤੇ ਕੀ ਤੁਹਾਡਾ ਜ਼ੋਰ ਲੱਗਣਾ ਸੀ ਵੀ ਜਿਹੜਾ ਕੰਮ 100 ਦਿਨ ਚੱਲਣਾ ਸੀ ਉਹ ਕੰਮ 38 ਦਿਨ ਚੱਲ ਰਿਹਾ। ਸਰਕਾਰ ਕਿੱਥੇ ਸੀਰੀਅਸ ਹੈ? ਵੀ ਇਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਪਏ ਆ। ਪੰਜਾਬ ਸਰਕਾਰ, ਹਰਿਆਣੇ ਦੇ ਵਿੱਚੋਂ ਟਰਾਲੀਆਂ ਆ ਰਹੀਆਂ ਨੇ ਰਾਸ਼ਨ ਦੀਆਂ, ਉਹਨਾਂ ਨੂੰ ਇੱਥੋਂ ਦੇ ਅਧਿਕਾਰੀ ਰੋਕ ਰਹੇ ਨੇ ਵੀ ਅਸੀਂ ਹਟਵਾਵਾਂਗੇ ਰਾਸ਼ਨ, ਤੁਸੀਂ ਟਰਾਲੀਆਂ ਲਾ ਜਾਓ, ਤੇ ਜਾਂ ਦੇ ਆਮ ਆਦਮੀ ਪਾਰਟੀ ਦਾ ਝੰਡਾ ਲਾ ਰਹੇ ਨੇ ਵੀ ਤੁਸੀਂ ਇੱਕ ਭਾਈਚਾਰੇ ਨੂੰ, ਸਾਂਝ ਨੂੰ ਇੱਕ ਤੋੜ ਰਹੇ ਹੋ ਯਾਰ, ਇੱਕ ਝੰਡਾ ਵਿਖਾ ਰਹੇ ਹੋ ਤੁਸੀਂ ਵੀ ਅਸੀਂ ਝੰਡਾ ਲਾਉਣ ਨਾਲ ਖਣੀ ਸਾਡੀਆਂ ਟਰਾਲੀਆਂ ਦਿਖ ਜਾਣਗੀਆਂ ਵੀ ਲੋਕਾਂ ਨੂੰ ਅਸੀਂ ਵਰਤਾਉਣ ਚੱਲੇ ਹਾਂ। ਇਹ ਸਰਕਾਰ ਦਾ ਫੇਲੀਅਰ ਰਿਹਾ। ਜਿਹੜਾ ਫੰਡ ਲੈਣਾ ਸੀ 2023 ਦੇ ਵਿੱਚ ਸੈਂਟਰ ਸਰਕਾਰ ਨਾਲ ਅਜੇ ਤੱਕ ਮੁੱਖ ਮੰਤਰੀ ਅਜੇ ਤੱਕ ਗੱਲ ਨਹੀਂ ਸਾਂਝੀ ਕਰ ਸਕਿਆ ਵੀ ਸਾਡਾ ਜੋ ਪੰਜਾਬ ਦਾ ਹਿੱਸਾ ਬਣਦਾ, ਜਿਹੜਾ ਫੰਡ ਬਣਦਾ, ਸਾਡਾ ਯਾਰ ਅਧਿਕਾਰ ਹੈ। ਇਹ ਆਂਹਦਾ ਹੁੰਦਾ ਸੀ ਅਸੀਂ ਭੀਖ ਥੋੜ੍ਹੋਂ ਮੰਗਾਂਗੇ। ਭੀਖ ਨਹੀਂ, ਇਹ ਸਾਡੇ ਹੱਕ ਨੇ, ਅਸੀਂ ਹੱਕ ਮੰਗ ਸਕਦੇ ਹਾਂ। ਪੰਜਾਬ ਦੇ ਲੋਕ ਟੈਕਸ ਦਿੰਦੇ ਨੇ। ਇਹ ਚੀਜ਼ਾਂ ਇਹਨਾਂ ਨੂੰ ਸੋਚ ਲੈਣੀਆਂ ਚਾਹੀਦੀਆਂ ਵੀ ਸਾਡੇ ਹੱਕ ਹੈ, ਇਹ ਪੰਜਾਬ ਦੇ ਲੋਕ ਟੈਕਸ ਅਦਾ ਕਰਦੇ ਆ, ਅਸੀਂ ਆਪਦੇ ਭੀਖ ਨਹੀਂ ਮੰਗ ਰਹੇ, ਅਸੀਂ ਆਪਦਾ ਹੱਕ ਮੰਗ ਰਹੇ ਹਾਂ ਸੈਂਟਰ ਸਰਕਾਰ ਤੋਂ ਵੀ ਸਾਡਾ ਹੱਕ ਦਿੱਤਾ ਜਾਵੇ। ਤੇ ਅੱਜ ਮੁੱਖ ਮੰਤਰੀ ਦੇ ਚੇਤੇ ਆ ਗਿਆ।
ਮਾਨ ਸਾਹਿਬ ਦੀ ਤਾਂ ਵੀਡੀਓ ਵਾਇਰਲ ਹੋਈ ਸੀਗੀ, ਕਹਿੰਦੇ ਸੀਗੇ ਵੀ ਸਾਡੇ ਡਿਜ਼ਾਸਟਰ ਮੈਨੇਜਮੈਂਟ ਫੰਡ ਤਾਂ ਸਾਡੇ ਕੋਲ ਪਿਆ ਹੀ ਵਾਧੂ, ਅਸੀਂ ਕਿਉਂ ਮੰਗੀਏ? ਹੁਣ ਉਹ ਕਿੱਧਰ ਗਿਆ?
ਨਹੀਂ, ਉਹ ਫੰਡ ਹੁਣ ਫਿਰ 10 ਦਿਨ ਗਿਆ ਕਿੱਧਰ? ਜਿਹੜਾ 250 ਕਰੋੜ ਜਲ ਵਾਸਤੇ ਰੱਖਿਆ ਉਹ ਕਿੱਧਰ ਗਿਆ? ਅਸੀਂ ਇਹੀ ਆਂਹਦੇ ਆਂ ਵੀ ਉਹ 250 ਕਰੋੜ ਕਿੱਧਰ ਉੱਡ ਗਿਆ? ਕੋਈ ਸੇਵਨ ਵਾਲੇ ਦੀ, ਕੋਈ ਨਾਲੇ ਦੀ ਕੋਈ ਸਫਾਈ ਨਹੀਂ ਹੋਈ ਯਾਰ, ਉਹ ਕਾਗਜ਼ਾਂ ਦੇ ਵਿੱਚ ਸਫਾਈ ਹੋ ਗਈ ਨਾ। ਤੁਸੀਂ ਸੈਂਟਰ ਦੇ ਨਾਲ ਸਾਂਝ ਕੀਤੀ ਵੀ ਸਾਡਾ ਜਿਹੜਾ ਹੱਕ ਬਣਦਾ ਉਹ ਸਾਡਾ ਦਿਓ, ਅਸੀਂ ਟੈਕਸ ਅਦਾ ਕਰਦੇ ਹਾਂ। ਜਾਂ ਤਾਂ ਫਿਰ ਕੋਈ ਅਧਿਕਾਰ ਨਹੀਂ ਸਾਨੂੰ ਟੈਕਸ ਅਦਾ ਕਰਨ ਦਾ, ਅਸੀਂ ਆਪਦੇ ਹੱਕ ਮੰਗ ਰਹੇ ਹਾਂ, ਕੋਈ ਭੀਖ ਨਹੀਂ ਮੰਗ ਰਹੇ। ਅੱਛਾ, ਦੂਜੀ ਗੱਲ, ਇਹਨਾਂ ਨੇ ਕੋਈ ਜ਼ਿੰਮੇਵਾਰੀ ਸਮਝੀ ਨਹੀਂ। ਦੂਜੀ ਗੱਲ, BBMB Bhakra, ਜਿਹਦੇ ਵਿੱਚੋਂ ਸਾਡੇ ਅਧਿਕਾਰ ਖੋਹੇ ਗਏ ਤੇ ਅੱਜ ਅਸੀਂ ਉਹ ਭੁਗਤ ਰਹੇ ਹਾਂ। ਉੱਥੇ ਕੋਈ ਸਰਕਾਰ ਨੇ, ਇਸ ਮੁੱਖ ਮੰਤਰੀ ਨੇ ਕੋਈ ਲੜਾਈ ਨਹੀਂ ਲੜੀ। ਸਭ ਤੋਂ ਕਮਜ਼ੋਰ ਮੁੱਖ ਮੰਤਰੀ ਸਾਬਤ ਹੋਇਆ, ਇਤਿਹਾਸ ਦੇ ਵਿੱਚ ਇਹਦਾ ਨਾਮ ਲਿਖਿਆ ਜਾਊ। ਭਾਖੜਾ BBMB ਤੇ ਤੂੰ ਲੜਾਈ ਤਾਂ ਲੜ, ਲੋਕਾਂ ਲਈ ਖੜ ਤਾਂ ਸਹੀ।
ਇਹ ਤਾਂ ਲੜ ਵੀਡੀਓ ਬਣਾਉਂਦੇ ਸੀ ਜਾ ਕੇ ਵੀ ਮੈਂ ਹੈਗਾ, ਹੁਣ ਮੈਂ ਜਿੰਦਾ ਲਾ ਦੂੰਗਾ ਇੱਥੇ, ਮੈਂ ਤਾਂ ਉਹ ਕਰ ਦੂੰਗਾ, ਮੈਂ ਇਹ ਕਰ ਦੂੰਗਾ, ਵੀ ਮੈਂ ਤਾਂ ਹੁਣ ਪੰਜਾਬ ਦੇ ਪਾਣੀ ਨੂੰ ਭੋਰਾ ਨਹੀਂ, ਬੂੰਦ ਨਹੀਂ ਬਾਹਰ ਜਾਣ ਦਿੰਦਾ। ਉਹ ਵੀਡੀਓ ਨਹੀਂ ਆਈਆਂ ਲੜੀਆਂ, ਤੁਸੀਂ ਦੇਖੀ ਹੋਣੀ।
ਨਹੀਂ, ਬੂੰਦ ਨਹੀਂ, ਇਹਨਾਂ ਦਾ ਪਾਣੀ, ਇਹਨੂੰ ਕਹ ਪਾਣੀ ਦਾ ਤੂੰ ਤਾਂ ਨਾਂ ਹੀ ਨਾ ਲੈ। ਇਹ ਕਮੇਡੀ ਕਰਦਾ, ਕਮੇਡੀ ਕਰਕੇ ਉੱਥੇ ਅੱਧਾ ਘੰਟਾ ਲਾ ਕੇ ਮੁੜਿਆ ਆ। ਜੇ ਸੱਚੀਓ ਹੀ ਤੂੰ ਲੜਨ ਵਾਲਾ ਆ, ਤੇਰੀਆਂ ਲੱਤਾਂ 'ਚ ਦਮ ਹੈ, BBMB ਤੇ ਭਾਖੜਾ ਤੇ ਲੜ। ਮੁੱਖ ਮੰਤਰੀ ਦਾ ਕੰਮ ਨਹੀਂ ਵੀ ਥੱਲੇ ਰੋਟੀ ਖਾ ਕੇ ਫੋਟੋ ਖਿਚਾ ਕੇ ਤੇ ਮੁੜ ਕੇ ਰੋਟੀ ਫੜਾ ਕੇ ਮੁੜਿਆ ਵੀ। ਇਹਦੇ ਨਾਲ ਲੋਕਾਂ ਨੂੰ ਗੁੰਮਰਾਹ ਨਹੀਂ ਹੁੰਦਾ ਅੱਜ ਕੱਲ੍ਹ। ਮੁੱਖ ਮੰਤਰੀ ਦਾ ਕੰਮ ਨਹੀਂ ਵੀ ਐ ਉਹੀ ਐ ਅੱਖਾਂ ਮਲ ਕੇ ਮਲ ਕੇ ਕੱਢ ਕੇ ਹੰਝੂ ਤੇ ਵੀ ਮੈਂ ਲੋਕਾਂ ਦਾ ਬਾਹਲਾ ਹਮਦਰਦੀ ਆ, ਇਹ ਚੀਜ਼ ਨੂੰ ਨਹੀਂ ਵੇਖਣਾ। ਮੁੱਖ ਮੰਤਰੀ ਦਾ ਕੰਮ ਨਹੀਂ ਵੀ ਉੱਥੇ ਜਾ ਕੇ ਨਹਿਰ ਤੇ ਖੜ ਕੇ ਤੂੰ ਵੀਡੀਓ ਬਣਾ ਕੇ ਤੇ ਉੱਥੋਂ ਭੱਜਿਆ ਵਾਪਸ ਵੀ ਮੈਂ ਪਾਣੀਆਂ ਦਾ ਰਾਖਾ, ਵੇਖੋ ਪਾਣੀ ਮੈਂ ਨਹੀਂ ਵੱਢਣ ਦਿੰਦਾ ਉਧਰ। ਇਹ ਕੋਈ ਗੱਲਾਂ ਦੀ ਤੁੱਕ ਹੈ। BBMB ਤੇ ਸਾਡਾ ਅਧਿਕਾਰ ਖੇਤਰ ਸੀ, ਉੱਥੇ ਸਾਨੂੰ ਲੜਾਈ ਲੜਨੀ ਚਾਹੀਦੀ ਸੀ। ਸਾਡੇ ਚੇਅਰਮੈਨ ਕੱਢ ਕੇ, ਸਾਡੇ ਅਧਿਕਾਰ ਕੱਢ ਕੇ, ਸਾਡੀ ਮੈਂਬਰਸ਼ਿਪ ਕੱਢ ਕੇ ਉਹਨਾਂ ਨੇ ਬਾਹਰ ਮਾਰੀ। ਅੱਜ ਆਪਦੀਆਂ ਮਨਾਈਆਂ ਕਰ ਰਹੇ ਨੇ। ਉੱਥੇ ਸਾਡਾ ਅਧਿਕਾਰ ਹੁੰਦਾ, ਉੱਥੇ ਸਾਡੇ ਖਾਤਰ ਲੜਾਈ ਲੜਨ ਵਾਲੇ ਬੈਠੇ ਹੁੰਦੇ, ਅੱਜ ਆਹ ਹਾਲਾਤ ਨਹੀਂ ਹੁੰਦੇ। ਜਿੱਥੇ 25,000 ਸਕਿਊ ਪਾਣੀ ਛੱਡਦੇ ਸੀ, 30,000 ਰੱਖ ਲਾ, ਉਹ ਰਾਤ ਬਰਾਤੇ ਪਾਣੀ ਛੱਡਿਆ ਜਾਂਦਾ ਸੀ ਕਿਸੇ ਢੰਗ ਤਰੀਕੇ ਨਾਲ, ਤੇ ਇੱਕਦਮ 2 ਲੱਖ ਸਕਿਊ ਛੱਡ ਦੇਣਾ, ਉਹ ਤਾਂ ਪਤਾ ਹੀ ਹੈ ਬਰਬਾਦ ਹੋਊ। ਫਿਰ ਇਹਨਾਂ ਦੀ ਸਲਾਹ ਨਾਲ ਉਹ ਪਾਣੀ ਛੱਡਿਆ ਜਾ।
ਇਹ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ ਜਾਂ ਇਹਨਾਂ ਦੀ ਬਿਨਾਂ ਸਲਾਹ ਤੋਂ ਪਾਣੀ ਛੱਡਿਆ ਗਿਆ, ਨਹੀਂ, ਇਹਨਾਂ ਨੂੰ ਪਤਾ ਹੈ, ਇਹਨਾਂ ਦੀ ਸਲਾਹ ਨਾਲ ਹੀ ਛੱਡਿਆ ਗਿਆ। ਸਾਡੇ ਅਧਿਕਾਰ ਖੋਹ ਲਏ ਨੇ। ਅੱਜ ਅਸੀਂ ਉਹ ਅਧਿਕਾਰਾਂ ਜੇ ਖੋਹੇ ਆ, ਅੱਜ ਅਸੀਂ ਉਹ ਭੁਗਤ ਰਹੇ ਆ। ਪੰਜਾਬ ਨੂੰ ਖਤਮ ਕਰਨ ਦੀ ਨੀਤੀ ਨਾਲ ਇਹ ਜ਼ਮੀਨਾਂ ਖਾਤਰ, ਇਹ ਜ਼ਮੀਨਾਂ ਨੂੰ ਅਕਵਾਇਰ ਕਰਨ ਦੀ ਖਾਤਰ, ਕਾਰਪੋਰੇਟਾਂ ਦੇ ਹਵਾਲੇ ਕਰਨ ਦੀ ਖਾਤਰ ਹੋ ਰਿਹਾ। ਇਹ ਜਾਣਬੁੱਝ ਕੇ ਕੁਦਰਤੀ ਹੜ੍ਹ ਨਹੀਂ ਹੈ।
ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਤੁਸੀਂ ਕਹਿੰਦੇ ਵੀ ਇੱਕਦਮ ਚੱਕ ਦਿਓ ਗੇਟ, ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ।
ਉਹ ਆਂਹਦੇ ਇੱਕਦਮ ਗੇਟ ਚੱਕ ਦਿਓ ਤੇ ਨਾ ਵਜੇਗਾ ਬਾਂਸ, ਨਾ ਵਜੇਗੀ ਬੰਸਰੀ, ਤੇ ਇਹ ਪੰਜਾਬ ਨੂੰ ਖਤਮ ਕਰਨ ਵਾਲੀ ਗੱਲ ਹੈ। ਅੱਜ ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਕਾਰਪੋਰੇਟ ਪੱਖੀ ਅੱਜ ਆ ਜਾਣ, ਜ਼ਮੀਨਾਂ ਛੱਡ ਦਿੰਦੇ ਆ। ਜਿਹੜਾ ਬਿਆਸ ਹੈ, ਰਾਵੀ ਹੈ, ਸਤਲੁਜ ਹੈ, ਬੰਨ ਤਿੰਨਾਂ ਨੂੰ ਹੈ ਨਾ, ਪੱਕੇ ਬੰਨ। ਅੱਜ ਤੱਕ ਜਦੋਂ ਕਾਰਪੋਰੇਟ ਆ ਜਾਣ, ਕੋਈ ਹੜ੍ਹ ਨਹੀਂ ਆਊਗਾ, ਕੋਈ ਬੰਨ ਨਹੀਂ ਟੁੱਟੂਗਾ, ਮੈਂ ਤੈਨੂੰ ਲਿਖ ਕੇ ਦੇਣ ਨੂੰ ਤਿਆਰ ਹੈ। ਦੂਜੀ ਗੱਲ, ਹੜ੍ਹ ਹੈ, ਸਤਲੁਜ ਹੈ, ਰਾਵੀ ਹੈ, ਬਿਆਸ ਹੈ, ਇਹਨਾਂ ਨੂੰ ਤਾਂ ਬੰਨ ਨਹੀਂ ਲੱਗਿਆ 70 ਸਾਲ ਦੇ ਵਿੱਚ। ਤੇ ਜਿਹੜੇ ਮਤਲਬ ਕਿ ਨਹਿਰਾਂ ਸੀ, ਸੂਏ ਸੀ, ਜਿਹੜਾ ਕੱਚਾ ਥਾਂ ਰਾਹੀਂ ਪਾਣੀ ਥੱਲੇ ਜਾਣਾ ਸੀ, ਸਾਡੀ ਧਰਤੀ ਦਾ ਪਾਣੀ ਉੱਪਰ ਰਹਿਣਾ ਸੀ, ਰੀਚਾਰਜ ਉਹਨੂੰ ਸਦਾ ਰੱਖਣਾ ਸੀਗਾ, ਉਹ ਸੂਏ, ਕੱਸੀਆਂ, ਨਹਿਰਾਂ ਪੱਕੇ ਕਰਤੇ। ਕਿਉਂ? ਕਿਸਾਨ ਨੂੰ ਬਰਬਾਦ ਕਰਨਾ ਸੀ। ਤੇ ਸਤਲੁਜ, ਰਾਵੀ ਦਰਿਆਵਾਂ ਦੇ ਬੰਨ ਅਜੇ ਤੱਕ ਨਹੀਂ ਲੱਗੇ। ਕਿਉਂ? ਕਿਉਂਕਿ ਖੇਤਾਂ ਨੂੰ ਬਰਬਾਦ ਕਰਨਾ। ਵੇਖੋ ਤੁਸੀਂ, ਨਹਿਰਾਂ ਕਿੱਥੋਂ ਤੱਕ ਪੱਕੀਆਂ ਹੋ ਗਈਆਂ, ਕਿੱਥੋਂ ਚੱਲ ਕੇ ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਸੂਏ ਪੱਕੇ ਹੋ ਗਏ, ਪੂਰੇ ਪੰਜਾਬ ਦੇ ਕੱਸੀਆਂ ਪੱਕੇ ਹੋ ਗਏ, ਨਾਲੇ ਪੱਕੇ ਹੋ ਗਏ, ਪਰ ਸਤਲੁਜ, ਰਾਵੀ ਤੇ ਬਿਆਸ ਇਹ ਦਰਿਆਵਾਂ ਦੇ ਬੰਨ ਕਿਉਂ ਨਹੀਂ ਪੱਕੇ ਹੋਏ? ਇਹ ਭਰਾਵੋ, ਇਹ ਸਾਡੀਆਂ ਜ਼ਮੀਨਾਂ ਖੋਹਣ ਦੀ ਖਾਤਰ ਹੋਇਆ, ਇਹ ਕੁਦਰਤੀ ਹੜ੍ਹ ਨਹੀਂ ਹੈ। ਇਹ ਸਿਆਸਤ ਕੀਤੀ ਗਈ ਹੈ, ਸਰਕਾਰਾਂ ਟਾਰਗੇਟ ਕਰ ਰਹੀਆਂ ਸਾਨੂੰ ਖਤਮ ਕਰਨ ਵਾਸਤੇ। ਇਸ ਕਰਕੇ ਇਹ ਸੈਂਟਰ ਸਰਕਾਰ ਨੇ ਆਪਣਾ ਜਦੋਂ ਭੁਚਾਲ ਆਉਂਦਾ, ਹਾਂ, ਅਫਗਾਨਿਸਤਾਨ 'ਚ ਭੁਚਾਲ ਆਇਆ ਜਦੋਂ, ਪ੍ਰਧਾਨ ਮੰਤਰੀ ਦਾ ਇੱਕ ਬਿਆਨ ਆ ਜਾਂਦਾ, ਨਾਲ ਦੀ ਨਾਲ ਪ੍ਰਧਾਨ ਮੰਤਰੀ ਜੀ ਦਾ ਬਿਆਨ ਆਉਂਦਾ ਵੀ ਅਸੀਂ ਰਾਹਤ ਫੰਡ ਦਿੰਦੇ ਹਾਂ, ਅਸੀਂ ਬਿਲਕੁਲ ਚਾਹੀਦਾ। ਚਲੋ ਉੱਥੇ ਅਸੀਂ ਐ ਨਹੀਂ ਆਂਹਦੇ ਵੀ ਕਿਉਂ ਕੀਤਾ, ਉਹ ਸਾਡੇ ਭਾਈ ਨੇ, ਵੰਡੀਆਂ ਤਾਂ ਸਰਕਾਰਾਂ ਨੇ ਪਾਈਆਂ ਨੇ, ਜੇ ਉੱਧਰ ਰਹਿ ਰਹੇ, ਇੱਧਰ ਰਹਿ ਰਹੇ ਹੈ ਤਾਂ ਸਾਡੇ ਭਰਾ ਨੇ, ਭਾਈਚਾਰਾ ਹੀ ਹੈ। ਪਰ ਪੰਜਾਬ ਲਈ ਇੱਕ ਵੀ ਬਿਆਨ ਨਹੀਂ ਆਉਂਦਾ ਪ੍ਰਧਾਨ ਮੰਤਰੀ ਦਾ। ਹੜ੍ਹਾਂ ਤੋਂ ਇੰਨੇ ਲੋਕ ਪ੍ਰਭਾਵਿਤ ਹੋਏ, ਜਿਹੜੇ ਪੰਜਾਬ ਨੇ ਕੁਰਬਾਨੀਆਂ 70% ਦਿੱਤੀਆਂ, ਇੱਕ ਹਰੀ ਭਰੀ ਖੇਤੀ, ਲੋਕਾਂ ਦਾ ਅਨਾਜ ਦਿੱਤਾ, ਭੁੱਖਿਆਂ ਦਾ ਢਿੱਡ ਭਰਿਆ, ਪ੍ਰਧਾਨ ਮੰਤਰੀ ਦਾ ਇੱਕ ਵੀ ਬਿਆਨ ਨਹੀਂ ਆਉਂਦਾ, ਨਾ ਰਾਹਤ ਫੰਡ ਬਾਰੇ, ਨਾ ਅਫਸੋਸ ਬਾਰੇ। ਖੇਤੀਬਾੜੀ ਮੰਤਰੀ ਦਿੱਲੀ ਤੋਂ ਚੱਲ ਕੇ ਆਉਂਦਾ, ਉਹ ਜਿੱਧਰ ਪਾਣੀ ਹੁੰਦਾ ਹੈ, ਘਰ ਪ੍ਰਭਾਵਿਤ ਹੁੰਦੇ ਨੇ, ਘਰ ਡੁੱਬੇ ਹੁੰਦੇ ਨੇ, ਉੱਧਰ ਨਹੀਂ ਜਾਂਦਾ। ਉਹ ਇੱਕ ਗੰਨਾ ਫੜ ਕੇ, ਗੰਨਾ ਖਿੱਚ ਕੇ, ਗੰਨੇ ਨਾਲ ਫੋਟੋ ਖਿਚਾ ਕੇ ਮੁੜਿਆ ਜਾਂਦਾ। ਖੇਤੀਬਾੜੀ ਮੰਤਰੀ ਦਾ ਬਿਆਨ ਇਹ ਆਉਣਾ ਵੀ ਇਹ ਇਸ ਮਤਲਬ ਕਿ ਰੇਤ ਮਾਈਨਿੰਗ ਕਰਕੇ ਜਿਹੜਾ ਹੜ੍ਹ ਆਏ, ਨਜਾਇਜ਼ ਮਾਈਨਿੰਗ ਰੱਖ ਲਾ, ਉਹ ਰੇਤੇ ਦੇ ਕਰਕੇ ਰੱਖ ਲਾ, ਵੀ ਉਹਦੇ ਕਰਕੇ ਹੜ੍ਹ ਆਏ ਆ। ਵੇਖੋ ਤੁਸੀਂ ਵੀ ਉਹ ਦੋਸ਼ੀ ਵੀ ਸਾਨੂੰ ਠਹਿਰਾ ਰਹੇ ਨੇ। ਇੱਕ ਚੀਜ਼ ਕੋਈ ਜ਼ਿੰਮੇਵਾਰੀ ਲੈਣ ਨੂੰ ਨਹੀਂ ਤਿਆਰ ਆ ਵੀ ਯਾਰ ਗਲਤੀਆਂ ਕਮੀਆਂ ਸਾਡੀਆਂ 'ਚ ਨੇ, ਇਹ ਪੰਜਾਬ ਦੀ ਸਰਕਾਰ 'ਚ ਆ, ਸੈਂਟਰ ਦੀ ਸਰਕਾਰ 'ਚ ਆ, ਇਹ ਮਿਲੀ ਭੁਗਤ ਨਾਲ ਹੋਏ ਨੇ। ਇਹਨਾਂ ਨੂੰ ਐਂ ਹੋ ਗਿਆ ਵੀ ਇੱਥੇ ਲੜਾਕੂ ਲੋਕ ਨੇ, ਜਥੇਬੰਦਕ ਢਾਂਚੇ ਵਾਲੇ ਲੋਕ ਨੇ, ਇਹ ਜ਼ਮੀਨਾਂ ਐ ਨਹੀਂ ਮਿਲਣਗੀਆਂ। ਦੂਸਰੇ ਪਾਸੇ ਹੜ੍ਹ ਆ ਰਹੇ ਨੇ, ਦੂਸਰੇ ਪਾਸੇ ਪੰਚਾਇਤੀ ਜ਼ਮੀਨਾਂ ਦਾ 12, 13, 15 ਪਿੰਡ ਮੋਹਾਲੀ ਦੇ ਸੱਦੇ ਹੋਏ ਨੇ ਬੀਡੀਓ ਦਫ਼ਤਰਾਂ ਦੇ ਵਿੱਚ। ਕੋਈ ਜਿਹੜਾ ਛੇਤੀ ਕੰਮ ਕਰਨਾ ਚਾਹੁੰਦਾ ਬੀਡੀਓ, ਉਹ ਪੰਚਾਇਤਾਂ ਨੂੰ ਕਹਿ ਰਿਹਾ ਵੀ ਉਹ ਮਤੇ ਪਵਾ ਕੇ, ਸਹਿਮਤੀ ਪਵਾ ਕੇ ਵੀ ਉਹ ਪੰਚਾਇਤੀ ਜ਼ਮੀਨਾਂ ਦਾ ਡਾਕਾ ਕਿਵੇਂ ਮਾਰਨਾ ਤੇ ਪੰਚਾਇਤੀ ਜ਼ਮੀਨ ਦੇ ਨਾਲ ਲੱਗ ਕੇ ਉਸ ਦੇ ਵਿੱਚ ਜਾ ਕੇ ਤੇ ਫਿਰ ਅਸੀਂ ਜਿਹੜੀ ਨਾਲਲੀ ਵੱਟ ਹੈ ਉਹਨੂੰ ਕਿਵੇਂ ਹਾਸਲ ਕਰਨਾ, ਉਧਰ ਨੂੰ ਤੁਰੇ ਹੋਏ ਨੇ। ਇਹ ਚੀਜ਼ਾਂ ਸਾਰੀਆਂ ਮਿਲ ਜਲਾ ਕੇ ਆ, ਪਰ ਅਸੀਂ ਆਂਹਦੇ ਆ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਪੰਜਾਬ ਆ ਪੰਜਾਬ, ਇਹ ਚੀਕਾਂ ਮਰਾ ਦਿੰਦੇ ਆ ਚੀਕਾਂ। ਇਹ ਉਹਦੇ ਵਾਰਸ ਆ ਜਿਹਨੇ 1.25 ਲੱਖ ਨਾਲ ਇੱਕ ਲੜਾਤਾ ਸੀ। ਇਹ ਧਿਆਨ ਮਾਰ ਲਈ ਸਰਕਾਰੇ, ਇਹਨੇ ਕਿਤੇ ਵੀ ਠੂਠਾ ਫੜ ਕੇ ਮੰਗਣਾ ਨਹੀਂ ਸਿੱਖਿਆ। ਇਹ ਲੋਕ ਬਹਾਦਰ ਲੋਕ ਹੈ। ਇਹ ਜੇ ਲੋਕ ਪੰਜਾਬ ਦੇ ਛਾਤੀ ਤੇ ਸਭ ਕੁਝ ਹੰਢਾਇਆ, ਸਭ ਕੁਝ ਲੋਕਾਂ ਨੇ ਲੋਕਾਂ ਦੀ ਸਾਰ ਲਈ ਹੈ। ਜੇ ਤੁਸੀਂ ਕਹੋਗੇ ਵੀ ਨਾ ਵੱਜੇਗੀ ਬੰਸਰੀ ਨਾ ਰਹੇਗਾ ਬਾਜ, ਵੀ ਐਂ ਤਬਾਹ ਕਰਕੇ ਅਸੀਂ ਜ਼ਮੀਨਾਂ ਹਾਸਲ ਕਰ ਲਾਂਗੇ, ਇਹ ਸਿਆਸਤ ਕਿਤੇ ਇਹ ਲੋਕਾਂ ਦੀ ਕਾਮਯਾਬ ਨਹੀਂ ਹੋਣੀ ਸੀ, ਨਾ ਹੋਵੇਗੀ ਨਾ ਹੋਊਗੀ। ਜੇ ਐਂ ਕਾਮਯਾਬ ਹੁੰਦੀਆਂ ਸਿਆਸਤਾਂ ਇਹ ਲੋਕਾਂ ਦੀਆਂ, ਫਿਰ ਇੱਥੇ ਅੰਗਰੇਜ਼ਾਂ ਦਾ ਰਾਜ ਹੋਣਾ ਸੀ, ਫਿਰ ਇੱਥੇ ਮੁਗਲਾਂ ਦਾ ਰਾਜ ਹੋਣਾ ਸੀ, ਫਿਰ ਮੁਗਲ ਅੰਗਰੇਜ਼ ਕਿਤੇ ਨਹੀਂ ਜਾਂਦੇ ਸੀ। ਇਸ ਕਰਕੇ ਇਹ ਨਵਾਂ ਕੁਛ ਨਹੀਂ ਹੋਇਆਗਾ। ਇਸ ਮਸਲੇ ਤੇ ਅਸੀਂ ਆਂਹਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਲੋਕਾਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਅੱਜ ਤੋਂ 20 ਦਿਨ 25 ਦਿਨਾਂ ਬਾਅਦ ਰਾਸ਼ਨ ਇਕੱਠਾ ਕਰਕੇ ਰੱਖੋ, ਕੋਈ ਫੰਡਿੰਗ ਆ ਉਹ ਇਕੱਠਾ ਕਰਕੇ ਰੱਖ ਲਓ। ਜਿਹੜੇ ਪਿੰਡਾਂ 'ਚ ਪ੍ਰਭਾਵਿਤ ਲੋਕ ਨੇ ਆਪਾਂ ਉੱਥੇ ਜਾ ਕੇ ਵਰਤਾਓ, ਟਰੈਕਟਰਾਂ ਦੀ ਜ਼ਰੂਰਤ ਆ ਉਹ ਟਰੈਕਟਰ ਲੈ ਕੇ ਜਾਓ, ਉਦੋਂ ਉਹਨਾਂ ਦੀ ਸਾਰ ਲੈਣ ਦੀ ਲੋੜ ਹੈ। ਫਿਰ ਉਹਨਾਂ ਨੂੰ ਵਿਚਾਰਿਆਂ ਨੂੰ ਪਿਛੜੇ ਹੋਇਆਂ ਨੂੰ ਬਾਂਹ ਫੜ ਕੇ ਨਾਲ ਆਪਾਂ ਐਂ ਬਰੋਬਰ ਖੜਾ ਕਰ ਸਕਦੇ ਹਾਂ। ਇਸ ਕਰਕੇ ਲੋਕਾਂ ਦੀ ਤਾਕਤ ਤੋਂ ਵੱਡੀ ਦੁਨੀਆ ਦੀ ਕੋਈ ਵੀ ਤਾਕਤ ਨਹੀਂ। ਲੋਕ ਜਦੋਂ ਖੜ ਜਾਣ ਫਿਰ ਬੜੇ ਬੜੇ ਹੜ੍ਹ ਵੀ ਰੁਕ ਜਾਂਦੇ ਆ। ਇਸ ਕਰਕੇ ਇਹ ਲੋਕ ਹੀ ਖੜੇ ਕਰਨਗੇ, ਪਰ ਅਸੀਂ ਨਹੀਂ ਚਾਹੁੰਦੇ ਵੀ ਸਰਕਾਰਾਂ ਤੇ ਸਾਨੂੰ ਕੋਈ ਬਹੁਤੀ ਆਸ ਨਹੀਂ ਗੀ। ਹਾਂ, ਇਹਨਾਂ ਦੇ ਨਾਲ ਨਾਲ ਉਹਨਾਂ ਦੀ ਮਦਦ ਦੇ ਨਾਲ ਨਾਲ ਸਾਨੂੰ ਸੰਘਰਸ਼ ਕਰਨਾ ਪਊਗਾ, ਇਹਨਾਂ ਦੀ ਬਾਂਹ ਨੂੰ ਵਟਾ ਦੇਣਾ ਪਊਗਾ, ਧੌਣ ਤੇ ਗੋਡਾ ਰੱਖਣਾ ਪਊਗਾ ਵੀ ਸਾਡੇ ਹੱਕ ਇੱਥੇ ਰੱਖੋ, ਅਸੀਂ ਭੀਖ ਨਹੀਂ ਲਵਾਂਗੇ। ਉਹ ਹੱਕਾਂ ਲਈ ਵੀ ਲੜਾਈ ਲੜਨੀ ਪਊ ਵੀ ਜਿਹੜਾ ਸਾਡਾ ਹੱਕ ਅਸੀਂ ਟੈਕਸ ਭਰਦੇ ਹਾਂ, ਇਸ ਦੇਸ਼ ਦਾ, ਇਸ ਸਟੇਟ ਦਾ ਅਸੀਂ ਹਿੱਸਾ ਹੈ।
ਮਾਨ ਸਾਹਿਬ ਵੀ ਕਹਿੰਦੇ ਹੁੰਦੇ ਸੀ ਅਸੀਂ ਤਾਂ ਜੀ ਪੱਖੇ ਤੋਂ ਲੈ ਕੇ ਤੜਕੇ ਤੋਂ ਲੱਗ ਜਾਂਦੇ ਹਾਂ, ਪੱਖਾ ਛੱਡਣ ਤੋਂ ਲੈ ਕੇ ਰਾਤ ਤੱਕ ਨੂਣ ਤੱਕ ਅਸੀਂ ਟੈਕਸ ਹੀ ਦੇਈ ਜਾਂਦੇ ਹਾਂ। ਆਪ ਫਿਰ ਉਹਨੂੰ ਭੁੱਲ ਜਾਂਦੇ ਆ ਉਹ।
ਭੁੱਲ ਗਿਆ, ਅੱਜ ਕੁਰਸੀ ਮਿਲ ਗਈ, ਅੱਜ ਰਾਜਾ ਬਈ। ਅੱਗੇ ਆਂਹਦਾ ਸੀ ਮੈਂ ਕੁੱਕੜੀ ਦਾ ਮੁਆਵਜ਼ਾ ਦਊਂ, ਮੈਂ ਮੁਰਗੀ ਦਾ ਦਊਂ, ਮੈਂ ਅੰਡੇ ਦਾ ਦਊਂ, ਮੈਂ ਸਾਰਾ ਮੁਆਵਜ਼ਾ ਦਊਂ, ਤੁਸੀਂ ਬੇਫਿਕਰ ਹੋ ਜਾਓ, ਮੈਂ ਕੱਦੂ ਦਾ ਦਊਂ, ਮੈਂ ਜੀਰੀ ਦਾ ਦਊਂ, ਮੈਂ ਸੁਹਾਗੇ ਦਾ ਦਊਂ। ਯਾਰ ਐਵੇਂ ਪਾਣੀ ਚ ਮਧਾਣੀ ਕੋਈ ਗੱਲ ਹੈ? ਜਿਹੜਾ ਤੂੰ ਆਂਹਦਾ ਮੈਂ ਤੈਨੂੰ ਯਾਦ ਆ ਗਿਆ ਬੱਕਰੀ ਭੇਡ ਲੈ ਲਾ, ਇਹਨਾਂ ਦੀ ਗਾਈਡਲਾਈਨ 'ਚ 4000 ਰੁਪਈਆ।
ਠੀਕ ਹੈ, ਤੇ ਜਿਹੜਾ ਮੁਰਗੀ ਆ ਉਹ 100 ਰੁਪਏ ਦੀ, ਤੇ 100 ਮੁਰਗੀ ਤੋਂ ਵੱਧ ਇਹਨਾਂ ਨੇ ਮੁਆਵਜ਼ਾ ਨਹੀਂ ਦਿੰਦੇ, ਤੇ ਬਣ ਗਿਆ 10,000। ਤੇ ਪੋਲਟਰੀ ਫਾਰਮ ਜਿਹਦਾ 10 ਲੱਖ ਦਾ ਰੁੜ ਗਿਆ ਤੇ ਉਹਨੇ 10,000 ਦੀ ਤਾਂ ਯਾਰ 1000 ਇੱਟ ਵੀ ਨਹੀਂ ਆਉਂਦੀ, ਉਹ ਕੀ ਕਰੂਗਾ? ਇਸ ਕਰਕੇ ਗੱਲਾਂ ਨਾਲ ਕੜਾਹ ਬਣ ਰਿਹਾ, ਮਜਬੂਰੀ ਦੇ ਵਿੱਚ ਦਿੱਤੇ ਹੋਏ ਬਿਆਨ ਨੇ, ਤੇ ਇਹਦੇ ਤੇ ਉੱਤੇ ਉਹ ਲੋਕਾਂ ਦੇ ਨਾਲ ਮਦਦ ਦੇ ਨਾਲ ਨਾਲ ਉਹ ਲੋਕਾਂ ਦੇ ਨਾਲ ਸੰਘਰਸ਼ ਵੀ ਕਰਨਾ ਪਊਗਾ ਤਾਂ ਕਿ ਆਪਾਂ ਉਹਨਾਂ ਦਾ ਹੱਕ ਦਵਾ ਸਕੀਏ।
ਅੰਕੜਿਆਂ ਦੇ ਹੇਰ-ਫੇਰ ਦੀ ਖੇਡ ਮਾਨ ਸਾਹਿਬ ਨੂੰ ਵੀ ਆ ਗਈ ਹੈ, ਤੇ ਜਿਵੇਂ ਕਹਿੰਦੇ ਸੀਗੇ ਉਹਨਾਂ ਨੇ, ਤੁਸੀਂ ਕਿਹਾ ਵੀ ਮਾਨ ਸਾਹਿਬ ਨੇ ਸੀਰੀਅਸ ਨਹੀਂ ਲਿਆ, ਉਹ ਕਹਿੰਦੇ ਆ ਵੀ ਮੈਂ ਤਾਂ ਹਸਪਤਾਲ 'ਚ ਪਿਆ ਵੀ ਲੋਕਾਂ ਦਾ ਹੀ ਸੋਚੀ ਜਾਂਦਾ, ਉਹ ਇੰਨੀ ਉਹਨਾਂ ਦੇ ਇੱਥੇ ਇੱਕ ਸੂਈ ਲੱਗੀ ਹੋਈ ਹੈ, ਫਿਰ ਵੀ ਉਹਨਾਂ ਨੇ ਮੀਟਿੰਗ ਕੀਤੀ।
ਨਹੀਂ, ਉਹ ਹੁਣ ਡੁਪਲੀਕੇਟ ਹੰਝੂਆਂ ਦਾ ਕੀ ਕਰੀਏ? ਹਸਪਤਾਲ ਸੋਚੇ ਬਾਰੇ ਤਾਂ ਕੁਛ ਨਹੀਂ, ਸੋਚੀ ਜਾ ਲੋਕਾਂ ਬਾਰੇ, ਹੰਝੂ ਡੇਗੀ ਜਾ, ਥੱਲੇ ਰੋਟੀ ਖਾ ਚਾਹੇ ਨਾ ਖਾ। ਉੱਥੇ ਭੁੰਜੇ ਰੋਟੀ ਦੀ ਫੋਟੋ ਖਿਚਾ ਕੇ ਰਾਤ ਨੂੰ ਲੁਧਿਆਣੇ ਦੇ 5 ਸਟਾਰ ਹੋਟਲ ਦੇ ਵਿੱਚ ਰੋਟੀ ਖਾ ਰਿਹਾ, ਪਤਾ ਨਹੀਂ ਕਿੰਨੇ ਲੱਖ ਖਰਚਾ ਪੈ ਗਿਆ। ਵੀ ਉਹ ਚੀਜ਼ਾਂ ਨਾਲ ਨਹੀਂ ਹੈ। ਮੁੱਖ ਮੰਤਰੀ ਚਾਹੇ ਹਸਪਤਾਲ 'ਚ ਹੈ ਪਿਆ, ਚਾਹੇ ਬਾਹਰ ਫਿਰਦਾ, ਚਾਹੇ ਸੋਫੇ ਤੇ ਰੋਟੀ ਖਾ ਰਿਹਾ, ਚਾਹੇ ਥੱਲੇ ਖਾ ਰਿਹਾ, ਚਾਹੇ 5 ਸਟਾਰ 'ਚ ਖਾ ਰਿਹਾ, ਚਾਹੇ ਨਹੀਂ ਖਾ ਰਿਹਾ, ਉਹ ਚੀਜ਼ ਨਾਲ ਨਹੀਂ ਫਰਕ ਭਰਾ ਮੇਰਿਆ। ਲੋਕਾਂ ਦੀ ਜਾ ਕੇ ਸਾਰ ਲਓ। ਇੱਥੇ ਲੋਕ ਅੰਮ੍ਰਿਤਸਰ ਵਾਲੀ ਜਿਹੜੀ ਡੀਸੀ ਹੈ ਉਹਦੀ ਵਾਹ ਵਾਹ ਕਰ ਰਹੇ ਆ, ਵਾਹ ਵਾਹ ਸ਼ਾਬਾਸ਼ ਏ ਬਾਈ ਸ਼ਾਬਾਸ਼ ਏ, ਉਹ ਕੁੜੀ ਨੇ ਫੱਟੇ ਚੱਕ ਤੇ। ਸਾਡੇ ਲੋਕ ਯਾਰ ਉਹੀ ਭਾਵੁਕ ਹੋ ਜਾਂਦੇ ਮਾੜੇ ਜਿਹੇ ਨਾਲ। ਚਲੋ ਠੀਕ ਆ ਵੀ ਕੋਈ ਚੰਗਾ ਕੰਮ ਕਰ ਰਿਹਾ ਉਹਨੂੰ ਸਹਾਰਾ ਵੀ ਦੇਣਾ ਚਾਹੀਦਾ, ਪਰ ਉਹਨਾਂ ਨਾਲੋਂ ਬਿਹਤਰ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਦਰਿਆ ਦੇ ਉੱਤੇ ਜਾ ਕੇ ਬੰਨ੍ਹ ਲਾਏ ਆ, ਜਿਨ੍ਹਾਂ ਨੇ ਸਾਰਾ ਕੰਮ ਕੀਤਾ, ਜਿਨ੍ਹਾਂ ਨੇ ਸਾਰਾ ਸਿਸਟਮ ਨਾਲ ਉੱਥੇ ਲੜਾਈ ਲੜੀ ਹੈ, ਸਾਰਾ ਸਿਹਰਾ ਉਹਨਾਂ ਨੂੰ ਜਾਂਦਾ। ਉਹ ਤਾਂ ਆਪਦੀ ਡਿਊਟੀ ਕਰ ਰਹੀ ਸੀ, ਉਹ ਡਿਊਟੀ ਦਾ ਫਰਜ਼ ਨਿਭਾਇਆ ਉਹਨੇ, ਐਵੇਂ ਉਹਨਾਂ ਦੀ ਵਾਹ ਵਾਹ ਕਰੀ ਜਾਣੀ। ਜਿਹੜਾ ਇੱਕ ਲੁਧਿਆਣੇ ਦਾ ਡੀਸੀ ਹੈ, ਉਹ ਕੀ ਕਰ ਰਿਹਾ ਉੱਥੇ ਬੰਨ੍ਹ ਦੇ ਉੱਤੇ ਗੱਟਾ ਚੱਕ ਕੇ ਫੋਟੋ ਖਿਚਾ ਰਿਹਾ ਤੇ ਆਸੇ-ਪਾਸੇ ਉਹਦੇ ਸਾਰੇ ਗਨਮੈਨ ਖੜੇ ਆ। ਤੁਸੀਂ ਦੱਸੋ ਡੀਸੀ ਦਾ ਕੰਮ ਹੈ ਗੱਟਾ ਚੱਕਣਾ? ਇਹ ਕੀ ਵਿਖਾ ਰਹੇ ਹੋ ਤੁਸੀਂ?
ਜੇ ਇਹਨਾਂ ਡੀਸੀਆਂ ਨੇ ਪਹਿਲਾਂ ਸਹੀ ਕੰਮ ਕੀਤੇ ਹੁੰਦੇ, ਉਹਨਾਂ ਦੇ ਸਾਫ਼ ਸਫਾਈਆਂ ਕਰਾਈਆਂ ਹੁੰਦੀਆਂ, ਪੁਲਾਂ ਦਾ ਸਹੀ ਜਿਹੜੇ ਬੰਨ ਹੈ ਉਹਨਾਂ ਦੀ ਸਹੀ ਦੇਖ ਰੇਖ ਕੀਤੀ ਹੁੰਦੀ, ਤਾਂ ਫਿਰ ਉਹਨਾਂ ਨੂੰ ਗੱਟੇ ਚੱਕਣੇ ਨਹੀਂ ਪੈਣੇ ਸੀ।
ਮੈਂ ਤੁਹਾਨੂੰ ਉਹੀ ਆਖਦਾ ਵੀ ਡੀਸੀ ਦਾ ਕੰਮ ਨਹੀਂ ਹੈ ਗੱਟਾ ਚੱਕਣਾ, ਸਾਨੂੰ ਤੁਹਾਡੇ ਗੱਟਿਆਂ ਦੀ ਕੋਈ ਜ਼ਰੂਰਤ ਨਹੀਂ। ਜੇ ਉਹ ਡੀਸੀ ਨੇ ਉੱਥੇ ਜਾ ਕੇ ਸਾਰ ਲਾਈ ਹੁੰਦੀ, ਸੇਵਣ ਵਾਲੇ ਡੂੰਘੇ ਕਰਾਏ ਹੁੰਦੇ, ਤਕੜੇ ਕਰਾਏ ਹੁੰਦੇ, ਮਿੱਟੀ ਲਵਾਈ ਹੁੰਦੀ, ਬੰਨ ਤਕੜੇ ਕਰਾਏ ਹੁੰਦੇ, ਤੁਹਾਡਾ ਕੰਮ ਇਹ ਸੀ। ਅੱਜ ਜੇ ਉਹ ਅੰਮ੍ਰਿਤਸਰ ਵਾਲੀ ਡੀਸੀ ਪਾਣੀ ਲਿਜਾ ਕੇ ਫੜਾ ਰਹੀ ਹੈ, ਇਹ ਕੰਮ ਨਹੀਂ ਹੈ। ਤੁਹਾਡਾ ਕੰਮ ਸੀ ਉੱਥੇ ਸਰਕਾਰ ਤੱਕ ਲਿਜਾ ਕੇ ਉੱਥੇ ਦੁੱਖੜਿਆ ਲੈ ਕੇ ਜਾਂਦੇ ਲੋਕਾਂ ਦਾ ਵੀ ਇੱਥੇ ਆਹ ਸਿਸਟਮ ਆ ਰਿਹਾ ਹੈ, ਲੋਕ ਇੰਨੇ ਦੁਖੀ ਆ, ਇੱਥੇ ਪ੍ਰਬੰਧ ਹੋਣੇ ਚਾਹੀਦੇ ਆ। ਤੁਹਾਡਾ ਕੰਮ ਪ੍ਰਬੰਧ ਕਰਨਾ ਹੈ, ਨਾ ਕਿ ਗੱਟਾ ਚੱਕਣਾ ਹੈ। ਠੀਕ ਹੈ, ਇਹ ਜਨਵਰੀ ਦੇ ਵਿੱਚ ਐਲਾਨ ਹੋ ਗਿਆ ਸੀ, ਆਮ ਤੋਂ ਆਮ ਬੰਦੇ ਨੂੰ ਵੀ ਪਤਾ ਸੀ ਵੀ ਹੜ੍ਹ ਐਤਕੀ ਬਹੁਤ ਤਕੜੇ ਆਉਣਗੇ, ਮੀਂਹ 200% ਜ਼ਿਆਦਾ ਆਉਣਾ, 200% ਮੀਂਹ ਵੱਧ ਆਉਣਾ, ਐਤਕੀਂ ਪਾਣੀ ਆਉਣਾ। ਵੀ ਇਹਦੇ ਪ੍ਰਬੰਧ ਤੇ ਸਰਕਾਰ ਦੇ ਜਲ ਮੰਤਰੀ ਨੇ ਇਹ ਕਿਹਾ ਸੀ ਅਸੀਂ 250 ਕਰੋੜ ਰੱਖੀ ਬੈਠੇ ਹਾਂ ਤੇ ਅਸੀਂ ਹਰ ਮੁਸੀਬਤ ਦੇ ਨਾਲ ਨਜਿੱਠਣ ਲਈ ਸਰਕਾਰਾਂ ਦੀ ਅਸੀਂ ਤਿਆਰ ਬੈਠੇ ਹਾਂ।
ਉਹਨਾਂ ਨੇ ਕਿਹਾ ਸੀ ਪਤਾ ਨਹੀਂ ਕਿੰਨੇ ਲੱਖ ਗੱਟੇ ਵੀ ਅਸੀਂ ਮਿੱਟੀ ਦੇ ਭਰ ਲਿਆ ਤੇ ਉਹ ਕਿਤੇ ਲੋਕਾਂ ਨੂੰ ਤਾਂ ਮਿਲੇ ਨਹੀਂ, ਉਹ
ਕਿਤੇ ਨਜ਼ਰ ਹੀ ਨਹੀਂ ਆਏ, ਕਿਤੇ ਨਜ਼ਰ ਹੀ ਨਹੀਂ ਆਏ। ਬੈਟਰੀਆਂ ਨਾਲ ਭਾਲਦੇ ਫਿਰਦੇ ਆ ਲੋਕ ਤਾਂ ਵੀ ਉਹ ਕਿੱਥੇ ਆ ਗੱਟੇ। ਉਹ ਕਾਗਜ਼ਾਂ ਦੇ ਵਿੱਚ ਸੀ, ਇਹਨਾਂ ਨੇ ਤਾਂ 1% ਵੀ ਨਹੀਂ ਸੀਰੀਅਸ ਲਿਆ। ਕੱਲੇ ਕਾਗਜ਼ਾਂ 'ਚ ਐਲਾਨ ਵਿਧਾਨ ਸਭਾ 'ਚ ਕਰਦੇ ਰਹੇ, ਕੋਈ ਸੇਵਨ ਵਾਲਾ ਨਹੀਂ ਕਢਾਇਆ, ਕੋਈ ਨਾਲਾ ਨਹੀਂ ਕਢਾਇਆ, ਕੋਈ ਉਹਦੀ ਸਫਾਈ ਨਹੀਂ ਕਰਾਈ। ਬੁਰਾ ਹਾਲ ਆ। ਕੋਈ ਪਿੰਡਾਂ ਦੇ ਵਿੱਚ ਸੜਕਾਂ ਤੇ ਐਡੇ ਐਡੇ ਟੋਏ ਪਏ ਆ, ਕੋਈ ਕਿਤੇ ਮਿੱਟੀ ਨਹੀਂ ਪਵਾਈ, ਕਿਤੇ ਲੁੱਕ ਨਹੀਂ ਪਵਾਈ, ਕਿਤੇ ਬਜਰੀ ਨਹੀਂ ਪਵਾਈ। ਕੋਈ ਇਹਨਾਂ ਨੇ ਸਾਰ ਨਹੀਂ ਲਈ। ਪੰਜਾਬ ਨੂੰ ਖੋਖਲਾ ਕਰਤਾ, ਪੰਜਾਬ ਨੂੰ ਬਰਬਾਦ ਕਰਤਾ। ਸਭ ਤੋਂ ਨਿਕੰਮੀ ਸਰਕਾਰ ਸਿੱਧ ਹੋਈ ਹੈ, ਸਭ ਤੋਂ ਕਮਜ਼ੋਰ ਮੁੱਖ ਮੰਤਰੀ ਹੈ, ਇਤਿਹਾਸ ਦੇ ਵਿੱਚ ਲੱਗਿਆ ਰਹੂਗਾ। ਇਹ ਕੁਰਸੀ ਨਾਲ ਚੁੰਬੜਿਆ ਪਿਆ ਚਮਕ ਪੱਥਰਾਂ ਨੂੰ। ਵੀ ਇਹ ਤੁਸੀਂ ਲੋਕਾਂ ਨਾਲ ਜਿਹੜਾ ਐਂ ਕਰੋਗੇ ਤਾਂ ਫਿਰ ਇਹਦਾ ਹਸ਼ਰ ਮਾੜਾ ਹੋਊਗਾ ਤੇ ਤੁਸੀਂ ਪਿੰਡਾਂ 'ਚ ਆਉਣਾ ਤੇ ਇਹ ਸਵਾਲ ਇਹਨਾਂ ਨੂੰ ਲੋਕ ਕਰਨਗੇ।
ਧੰਨਵਾਦ।
ਧੰਨਵਾਦ।
ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ, ਬਹੁਤ ਬਹੁਤ ਧੰਨਵਾਦ।